ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰ? ਉਮੀਦ ਕਰਦੇ ਹਾਂ ਵਧੀਆ ਹੋਵੇਗਾ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਲੋ ਜੀ, ਵੰਸ ਅਗੇਨ ਤਾਰੀ ਬਾਬਾ ਤੇ ਤੇ ਟਾਈਟਲ ਇਹ ਵੇ ਕਿ ਤਾਰੀ ਬਾਬੇ ਨੇ ਬਗੈਰ ਇੰਜਨ ਤੋਂ ਖਰੀਦੀ ਗੱਡੀ।
ਕਲਾ ਦੇ ਵਿੱਚ ਰੱਖੇ। ਨਵੀਂ ਵੀਡੀਓ ਆਈ ਹੈ ਬਾਬਾ ਜੀ ਦੀ। ਗੱਡੀ ਗੱਡੀ ਖਰੀਦੀ।
ਹੈਂ, ਬਗੈਰ ਇੰਜਨ ਤੋਂ?
ਹਾਂਜੀ ਹਾਂਜੀ।
ਤੇ ਤਾਰੀ ਬਾਬੇ ਨੇ ਕੁਲਫੀਆਂ ਵੇਚਣੀਆਂ ਸੀ ਉਹਦੇ ਵਿੱਚ, ਜਦੋਂ ਇੰਜਨ ਹੀ ਨਹੀਂ ਹੈਗਾ। ਹੈਂ,
ਚਲੋ ਕੁਛ ਨਾ ਕੁਛ ਤੇ ਦੱਸਣਗੇ ਸਾਨੂੰ।
ਚਲੋ ਠੀਕ ਹੈ। ਨਹੀਂ ਨਹੀਂ, ਉਹ ਟਾਈਟਲ ਵੇਖ ਕੇ ਮੈਂ ਗੱਲ ਕਰਨ ਦਿਆ ਵਾ ਨਾ। ਬਾਕੀ ਇਹ ਵੇ ਕਿ ਜ਼ਾਹਰੀ ਗੱਲ ਹੈ, ਤਾਰੀ ਬਾਬੇ ਦੀਆਂ ਗੱਲਾਂ ਜਿਹੜੀਆਂ ਨੇ ਲਾਜਵਾਬ, ਠੀਕ ਹੈ ਜੀ। ਅਸੀਂ ਜਿਹੜੇ ਤਾਰੀ ਬਾਬਾ ਦੇ ਬਹੁਤ ਵੱਡੇ ਫੈਨ ਆ, ਠੀਕ ਹੈ।
ਹਾਂ,
ਔਰ ਮੈਂ ਦੋ ਤਿੰਨ ਦਿਨਾਂ ਤੋਂ ਯਾਰ, ਦੋ ਤਿੰਨ ਕਹਤਾ, ਤਿੰਨ ਚਾਰ ਪੰਜ ਦਿਨਾਂ ਤੋਂ ਮੈਂ ਤਾਰੀ ਬਾਬੇ ਦਾ ਨੰਬਰ ਮਿਲਾ ਰਿਹਾ ਮੈਂ, ਮੇਰੀ ਤਾਰੀ ਬਾਬਾ ਨਾਲ ਗੱਲ ਨਹੀਂ ਹੋ ਪਾ ਰਹੀ ਹੈ, ਠੀਕ ਹੈ। ਅਗਰ ਤਾਰੀ ਬਾਬਾ ਜੀ ਤੁਸੀਂ ਵੀਡੀਓ ਵੇਖੋ ਤੇ ਤੁਸੀਂ ਫਿਰ ਰਾਬਤਾ ਕਰਿਓ, ਗੱਲ ਕਰਨੀ ਤੁਹਾਡੇ ਨਾਲ ਇੱਕ ਤੇ ਜ਼ਰੂਰੀ, ਕਿਉਂਕਿ ਮੈਂ ਮੈਸੇਜ ਵੀ ਛੱਡਿਆ ਹੈ ਵੇ, ਠੀਕ ਹੈ। ਤੇ ਚਲੋ ਜੀ,
ਕਹਿੰਦੇ ਉਹਨਾਂ ਦੀ ਤਬੀਅਤ ਨਹੀਂ ਠੀਕ ਹੈ ਨਾ, ਪਿਛਲੇ ਦਿਨਾਂ ਚ ਉਹਨਾਂ ਦੀ ਤਬੀਅਤ ਵੀ ਨਹੀਂ ਨਾ ਠੀਕ ਰਹੀ।
ਚਲੋ ਹਾਲ ਚਾਲ ਵੀ ਪੁੱਛ ਲਾਂਗੇ ਫਿਰ, ਠੀਕ ਹੈ। ਚਲੋ ਜੀ, ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਭਰਾ ਠੀਕ ਠਾਕ ਹੈ ਜੀ?
ਵਧੀਆ ਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਤਾਰੀ ਬਾਬਾ ਸਮਾਲਸਰ ਪੇਜ ਨੂੰ ਲਾਈਕ ਕਰਨ ਲਈ, ਕਮੈਂਟ ਕਰਨ ਲਈ, ਸ਼ੇਅਰ ਕਰਨ ਲਈ, ਕਿਉਂਕਿ ਬੜੀ ਕਿਰਪਾ ਹੈ ਤੁਹਾਡੀ ਤੇ ਬਣਾਈ ਰੱਖੋ। ਕਿਉਂਕਿ ਮੈਂ ਤਾਂ ਇੱਕ ਉਹੋ ਜਿਹਾ ਇਨਸਾਨ ਹੈ ਕਿ ਮੇਰੇ ਨਾਲ ਤਾਂ ਪੰਜਾਹ ਵਾਰੀ ਆਈ ਹੋਈ ਹੈ। ਕੋਈ ਵਾਰੀ ਕੋਈ ਲੈ ਜਾਂਦਾ, ਬਾਅਦ ਜਦੋਂ ਕੰਮ ਨਿਕਲ ਜਾਂਦਾ ਅਗਲਾ ਕਹਿੰਦਾ ਬਾਈ ਉੱਧਰ ਨੂੰ ਬਾਅਦ ਚੜ੍ਹ ਜਾ, ਇੱਧਰ ਤੇਰਾ ਪਿੰਡ ਆ। ਤੇ ਹੁਣ ਤੁਸੀਂ ਸਾਂਭਣਾ ਭਾਈ, ਜਿਵੇਂ ਮਰਜ਼ੀ ਵੇਖ ਲਓ, ਤੁਹਾਡੇ ਤੇ ਹੀ ਕਿਰਪਾ ਬਣਾਈ ਰੱਖੇ ਪ੍ਰਮਾਤਮਾ ਤੇ ਤੁਸੀਂ ਮੇਰੇ ਤੇ ਬਣਾਈ ਰੱਖਿਓ ਬਸ। ਤੇ ਕਿਉਂਕਿ ਮੈਂ ਇੱਕ ਨਾ ਸਕੂਲ ਵਾਲੀ ਰੀਲ ਬਣਵਾਈ ਇਹਨਾਂ ਤੋਂ, ਜਵਾਕਾਂ ਤੋਂ। ਅਸੀਂ ਉੱਥੇ ਪੜ੍ਹਦੇ ਹੁੰਦੇ ਸੀਗੇ, ਅਸੀਂ ਹੁੰਦੇ ਸੀ ਪੰਜਵੀਂ ਕਲਾਸ 'ਚ, ਨਿਆਣੇ ਹੁੰਦੇ ਸੀ ਭਾਈ, ਤੇ ਸਾਡੀ ਮਰ ਗਈ ਦਾਦੀ ਪੰਜਵੀਂ 'ਚ, ਸਾਡੇ ਕੁੱਟ ਪੈਣ ਲੱਗੀ। ਸਾਡੀ ਮੈਡਮ ਨੇ ਸਾਨੂੰ ਖੜੇ ਕਰ ਲਿਆ, ਮੈਨੂੰ ਤੇ ਮੇਰੇ ਤਾਏ ਦਾ ਮੁੰਡਾ ਸੀ ਜੱਗਾ। ਜਦੋਂ ਅਸੀਂ ਖੜੇ ਹੋ ਗਏ ਤੇ ਇੱਕ ਸਾਡੇ ਤਾਏ ਦਾ ਮੁੰਡਾ ਹੁੰਦਾ ਸੀ ਵਿਚਾਰਾ, ਉਹਦੀ ਮੌਤ ਹੋ ਗਈ ਸੀ, ਉਹ ਅਨਪੜ੍ਹ ਸੀ, ਦੇਸੀ ਸੀ, ਉਹ ਸਿੱਧਾ ਹੀ ਕਲਾਸ 'ਚ ਵੜ ਗਿਆ, ਨਾ ਆਜ ਗਏ ਜੀ, ਨਾ ਕਾਹਤੋਂ ਜੀ, ਜਾਂ ਕੀ ਹੈ ਜੀ ਇੱਥੇ। ਉਹ ਕਹਿੰਦੀ ਕਿੱਧਰ ਮੂੰਹ ਚੱਕਿਆ?
ਹਾਂਜੀ ਜੀ ਬੋਲੇ।
ਕਹਿੰਦਾ ਸਾਡੇ ਵਾਲਿਆਂ ਨੂੰ ਲੈ ਕੇ ਜਾਣਾ, ਸਾਡੀ ਬੇਬੇ ਮਰ ਗਈ। ਉਹ ਕਹਿੰਦੀ ਕਿਹੜੇ ਆ ਤੁਹਾਡੇ ਵਾਲੇ? ਕਹਿੰਦਾ ਉਹ ਜਿਹੜੇ ਖੜੇ ਆ ਦੋਨੇ। ਤੇ ਸਾਨੂੰ ਚੱਕ ਲੋ ਝੋਲੇ, ਕਹਿੰਦੀ ਜਾਓ। ਅਸੀਂ ਐਂ ਵੀ ਉਹਨੂੰ, ਹੈਂ ਬੇਬੇ ਕਾਹਤੋਂ ਮਰ ਗਈ ਆਪਣੀ, ਕੀ ਹੋ ਗਿਆ ਬੇਬੇ ਨੂੰ? ਮੈਡਮ ਨੂੰ ਐਂ ਲੱਗੇ ਬਹੁਤ ਕਰਦੇ ਆ ਬੇਬੇ ਦਾ, ਤੇ ਬਾਹਰ ਨਿਕਲ ਕੇ ਅਸੀਂ ਭੰਗੜਾ ਪਾਉਣ ਲੱਗ ਗਏ ਵੀ ਸ਼ੁਕਰ ਆ ਬੜੇ ਟਾਈਮ ਤੇ ਮਰੀ ਬੇਬੇ, ਵੀ ਕੁੱਟ ਪੈਣੀ ਸੀ ਬਚਾ ਗਈ ਜਾਂਦੀ ਜਾਂਦੀ ਬੇਬੇ। ਤੇ ਜੋ ਇੱਕ ਜਵਾਕ ਕਹਿੰਦਾ ਜੀ ਪਿਸ਼ਾਬ ਕਰਿਆ, ਮੈਂ ਉਹ ਕਹਿੰਦਾ ਕਰਿਆ, ਉਹ ਵੀ ਮਗਰ ਆ ਗਿਆ ਸਾਡੇ, ਕਹਿੰਦਾ ਬੜੀ ਕਰਮ ਵਾਲੀ ਬੇਬੇ ਯਾਰ, ਤੁਹਾਨੂੰ ਤਾਂ ਛੁੱਟੀਆਂ ਹੋ ਗਈਆਂ।
ਕੁੱਟ ਪੈਣੀ ਸੀ, ਬਚਾ ਗਈ ਦਾਦੀ।
ਮੈਂ ਕਿਹਾ ਅਸੀਂ ਤਾਂ ਭੋਗ ਤੱਕ ਨਹੀਂ ਆਉਂਦੇ, ਅਸੀਂ ਤਾਂ ਘਰੇ ਰਹਾਂਗੇ। ਜਦੋਂ ਅਸੀਂ ਘਰੇ ਆ ਗਏ, ਸਾਡਾ ਤਾਂ ਹਾਸਾ ਨਾ ਬੰਦ ਹੋਵੇ, ਬੇਬੇ ਵੱਲ ਤਾਂ ਧਿਆਨ ਨਾ, ਨਿਆਣੇ ਤਾਂ ਸੀਗੇ। ਤੇ ਭਾਈ ਜਦੋਂ ਉਹਨਾਂ ਨੇ ਖਿੱਲਾਂ ਸਿੱਟਦੇ ਹੁੰਦੇ ਸੀ ਅੱਗੇ, ਰੁਪਈਏ ਸਿੱਟਦੇ ਹੁੰਦੇ ਸੀ, ਫੁੱਲੀਆਂ ਪਾ ਕੇ ਪੈਸੇ ਵਿੱਚ ਸਿੱਟਦੇ ਹੁੰਦੇ ਐ, ਉਹ ਗਲੇ ਗੋਲਾਂ 'ਚ ਪਾਉਂਦੇ ਹੁੰਦੇ ਜਵਾਕਾਂ ਦੇ ਅੱਗੇ, ਕਹਿੰਦੇ ਡਰ ਨਹੀਂ ਲੱਗਦਾ ਜਵਾਕ ਨੂੰ।
ਤੇ ਅਸੀਂ ਭਾਈ ਉਹ ਸਾਨੂੰ ਪੈਸੇ ਸਿੱਟਣ ਲਾਤਾ, ਇੱਧਰਲੇ ਪਾਸੇ ਮੈਂ, ਇੱਧਰਲੇ ਪਾਸੇ ਮੇਰੇ ਤਾਏ ਦਾ ਮੁੰਡਾ। ਹੁਣ ਬੇਬੇ ਸਾਡੀ ਮੋਢਿਆਂ ਤੇ ਚੱਕੀ ਵੀ ਥੱਲੇ ਦੀ ਅਸੀਂ ਐ ਫੁੱਲੀਆਂ ਸਿੱਟਦੇ ਆਂ, ਉਧਰੋਂ ਮੇਰੇ ਵੱਲ ਵੇਖ ਲੈਂਦਾ, ਉਧਰੋਂ ਮੈਂ ਉਹਦੇ ਵੱਲ, ਸਾਡਾ ਹਾਸਾ ਨਾ ਰੁਕੇ, ਹਾਸਾ ਨਾ ਰੁਕੇ, ਅਸੀਂ ਐਂ ਕਰ ਲਿਆ ਕਰਕੇ। ਤੇ ਅਸੀਂ ਸਿਵਿਆਂ 'ਚ ਵੀ ਬੈਠੇ ਐਂ ਕਰ ਕੇ ਇੰਨਾ ਹਾਸੇ, ਉਹ ਉੱਚੀ ਉੱਚੀ ਢਿੱਡ ਦੁਖਣ ਲੱਗ ਗਏ ਸਾਡੇ। ਤੇ ਬੁੜੀਆਂ ਨੇ, ਬੁੜੀਆਂ ਕਹਿੰਦੇ ਪਾਣੀ ਪਿਓ ਜਵਾਕਾਂ ਨੂੰ, ਕੁਛ ਹੋ ਜੂ, ਇਹ ਤਾਂ ਰੋਣੋਂ ਨਹੀਂ ਹਟਦੇ। ਹੁੰਦਾ ਬੇਬੇ ਵਿਚਾਰਿਆਂ ਦੀ, ਸਾਡਾ ਹਾਸਾ ਨਾ ਰੁਕੇ। ਹਾਰ ਕੇ ਅਸੀਂ ਉਵੇਂ ਹੀ ਉੱਠ ਕੇ ਮੂੰਹ ਨਾਲ ਲੁਕਾਉਂਦੇ ਲੁਕਾਉਂਦੇ ਅਸੀਂ ਉਹ ਬਾਣਾ 'ਚ ਵੜ ਕੇ ਜਾ ਕੇ, ਮੈਂ ਕਿਹਾ ਵੀ ਖਹਿੜਾ ਛੱਡੋ, ਮੈਂ ਕਿਹਾ ਇਹ ਤਾਂ ਬੇਬੇ ਹੁਣ ਕਹਿੰਦਾ ਮਗਰ ਹੀ ਪੈ ਗਈਆਂ। ਫਿਰ ਅੱਠ ਦਿਨ ਅਸੀਂ ਵੇਲਾ ਘਰੇ ਰਹੇ, ਨਜ਼ਾਰੇ ਲਏ। ਨੌਵੇਂ ਦਿਨ ਫਿਰ ਜਾ ਵੜੇ। ਨੌਵੇਂ ਦਿਨ ਜਾ ਕੇ ਮਾਸਟਰ ਕਹਿੰਦੇ, ਉਦੋਂ ਨਿਆਣੇ ਮੱਤ ਇਹੋ ਜਿਹੀ ਹੁੰਦੀ ਸੀ। ਮੈਡਮ ਕਹਿੰਦੀ ਹਾਂ ਬਈ, ਕਹਿੰਦੀ ਜਿਹੜਾ ਪਹਿਲਾਂ ਵਾਲਾ ਕੰਮ ਕਰਿਆ ਐਵੇਂ ਅੱਖਾਂ ਭਰਿਆ, ਸਾਡੇ ਤਾਂ ਬੇਬੇ ਮਰ ਗਈ ਨਾ, ਕੋਈ ਨਹੀਂ ਬਹਿ ਜਾਓ ਅਖੇ। ਤੇ ਹੋਰ ਮੈਂ ਕਿਹਾ ਉਹ ਦੂਜੇ ਨੂੰ ਸਾਡੇ ਨੂੰ ਸੱਦ ਲਿਆ ਭੱਦੀ ਨੂੰ, ਉਹ ਕਹਿੰਦਾ ਤਾਂ ਬਾਹਲਾ ਕਰਦੇ ਸੀ ਬੇਬੇ ਦਾ, ਕਿਉਂ ਉਹ ਕੰਮ ਉਹਨੇ ਵੀ ਨਹੀਂ ਕਰਿਆ ਸੀ, ਕੰਮ ਕੋਈ ਵੀ ਨਹੀਂ ਕਰਦਾ ਹੁੰਦਾ ਸੀ, ਤਾਂ ਜਦੋਂ ਮਾਸਟਰ ਲੱਗੇ ਸੀ ਸਾਰੇ ਅਨਪੜ੍ਹ ਹੀ ਆ ਸਾਡੇ। ਮੇਰੇ ਖਿਆਲ ਦਸ ਕੋਈ ਪੜ੍ਹਿਆ ਸੀ, ਇੱਕ ਪੜ੍ਹਿਆ ਸੀ ਸਾਡੇ ਤਾਏ ਦਾ ਮੁੰਡਾ ਬਾ, ਹਾਂ ਇੱਕੋ ਹੀ ਪੜ੍ਹਿਆ ਸੀ ਦਸ, ਉਹਦਾ ਦਿਮਾਗ ਖਰਾਬ ਹੋ ਗਿਆ ਸੀ। ਫਿਰ ਅਸੀਂ ਤਾਂ ਹਟ ਗਏ, ਮੈਂ ਕਿਹਾ ਰਹਿਣ ਦੇ, ਅਨਪੜ੍ਹ ਹੀ ਠੀਕ ਹੈ, ਲੈਣਾ ਕੀ ਆ, ਕਿਉਂਕਿ ਉਹੋ ਜਿਹਾ ਗਾਂਹ ਮੈਨੂੰ ਮੇਰਾ ਪਰਿਵਾਰ ਮਿਲ ਗਿਆ, ਬਾਹਲਾ ਪੜ੍ਹਿਆ ਲਿਖਿਆ।
ਦਸ ਪੜ੍ਹੇ।
ਈਸ਼ੂ ਮੈਨੂੰ ਲੱਗਦਾ ਮੇਰੇ ਤੇ ਹੀ ਗਿਆ, ਕਹਿੰਦਾ ਤਾਂ ਹੈ ਪਾਪਾ ਚੱਕ ਦੂੰ ਫੱਟੇ। ਮੈਂ ਕਿਹਾ ਪੁੱਤ ਫੱਟੇ ਦੂਜੇ ਤਾਂ ਨਹੀਂ ਚੱਕੇਗਾ, ਮਿਸਤਰੀ ਨਾਲ ਵੇਖੀ ਕਿਤੇ ਹੋਰ ਪੰਗਾ ਪਾ ਲਏ ਹਨਾ। ਤੇ ਸਕੂਲ ਜਾਣ ਵੇਲੇ ਨੂੰ ਸੌਂ ਜਾਂਦਾ ਸਹੁਰੇ ਦਾ, ਜਦੋਂ ਸਕੂਲ ਦਾ ਟਾਈਮ ਪੰਦਰਾਂ ਮਿੰਟ ਲੰਘ ਜਾਂਦੇ ਉਹਦੀ ਉੱਠ ਖੜਦਾ। ਉਹ ਮੈਂ ਕਿਹਾ ਉਹੀ ਗੱਲ ਹੈ, ਇਹ ਤਾਂ ਜਵਾਕਾਂ ਵਾਲੀ ਹੈ ਨਾ। ਉਹ ਕਹਿੰਦਾ ਪਾਪਾ ਢਿੱਡ ਦੁਖੀ ਜਾਂਦਾ, ਕਹਿੰਦਾ ਕਿਵੇਂ ਹਟੂ, ਕਹਿੰਦਾ ਬੱਸ ਲੰਘ ਗਈ ਹਟ ਜੂ ਹਨਾ। ਇਹ ਸਾਡੇ ਜੌੜੇ ਹੁਣੀ ਹੁੰਦੇ ਸੀ, ਬੱਸਾਂ ਤੇ ਜੌੜੇ ਹੁਣੀ ਬਹੁਤ ਮਸ਼ਹੂਰ ਹੈ।
ਪਾਪਾ ਨੇ ਸਾਰੇ ਕੰਮ ਕੀਤੇ ਆ।
ਕਈ ਭਰਾਵਾਂ ਨੇ ਮੈਨੂੰ ਕਿਹਾ ਵੀ ਯਾਰ ਜੌੜੇ ਹੁਣਾਂ ਦੀ ਕੋਈ ਗੱਲ ਪਾ ਹਨਾ। ਜੌੜੇ ਦੀ ਲੜਾਈ ਹੋ ਗਈ ਉਹਨਾਂ ਟਾਈਮਾਂ 'ਚ ਭਾਈ ਤੇ ਮੋਗੇ, ਤੇ ਤਿੰਨ ਚਾਰ ਮੁੰਡੇ ਸਾਡੇ ਜਾ ਵੜੇ ਤੇ ਗਾਂਹ ਵਾਲੇ ਦੇ ਸੱਟ ਸੁੱਟ ਵੱਜ ਗਈ ਦੂਜੀ ਬੱਸ ਵਾਲੇ ਦੇ, ਤੇ ਜੌੜੇ ਨੂੰ ਕਹਿੰਦੇ ਵੀ ਪਰਚਾ ਉਹਨਾਂ ਨੇ ਤਾਂ ਕਰਾਤਾ, ਆਪਾਂ ਨੂੰ ਬਰਾਬਰ ਕਰਾਉਣਾ ਪਊ।
ਹੂੰ
ਜੌੜੇ ਨੂੰ ਲੁਧਿਆਣੇ ਲਿਆਏ ਅਸੀਂ ਭਾਈ, ਝਾਂਡੇ ਲਿਆਏ ਬੱਦੋਵਾਲ ਕੋਲੇ, ਝਾਂਡੇ ਲਿਆ ਕੇ ਤੇ ਉਹ ਕਹਿੰਦੇ ਵੀ ਜੌੜੇ ਨੂੰ ਕਹਿੰਦੇ ਵੀ ਦਾਹ ਲਿਆਂਦਾ, ਲੱਪਾ ਹੁੰਦਾ ਸੀ, ਮਰ ਗਿਆ ਉਹ ਬਾਘੇ ਪੁਰਾਣੇ ਦਾ ਲਵਲੀ।
ਹੂੰ।
ਉਹ ਕਹਿੰਦਾ ਤੂੰ ਐ ਉਂਗਲ ਰੱਖ, ਮੈਂ ਉਂਗਲ ਵੱਢੂੰਗਾ ਮਾੜੀ ਜੀ ਤੇਰੀ, ਥੋੜੀ ਜਿਹੀ ਉਂਗਲ ਵੱਢ ਦਿਆਂਗੇ ਆਪਾਂ, ਬਸ ਪਰਚਾ ਆਪਣਾ ਬਰਾਬਰ ਹੋ ਗਿਆ।
ਭਲਾ ਹੀ ਹੋਵੇ।
ਹੁਣ ਜੌੜਾ ਹੱਥ ਰੱਖੇ ਚੱਕ ਲੈ, ਹੱਥ ਰੱਖੇ ਚੱਕ ਲੈ, ਦਿਲ ਕਿਹਦਾ ਪੈਂਦਾ ਤਾਂ ਉਂਗਲ ਵਢਾਉਣ ਨੂੰ। ਹੁਣ ਉਹਨੂੰ ਵੀ ਪਤਾ ਲੱਗ ਗਿਆ ਵੀ ਇਹਨੇ ਐਂ ਤਾਂ ਵਢਾਉਣੀ ਨਹੀਂ, ਜੌੜੇ ਨੇ ਐ ਵਿੰਗੀਆਂ ਟੇਢੀਆਂ ਕਰਕੇ ਟਰੱਕ ਦੇ ਮਾਰਿਆ, ਦੋ ਲਾਤੀਆਂ ਜੌੜੇ ਨੇ, ਲਾਹ ਵੀ ਵਿਚਾਲਣੀਆਂ ਦਿੱਤੀਆਂ।
ਹਾਂ।
ਜੋ ਵਿਚਾਲਣੀਆਂ ਲਾਤੀਆਂ, ਹੱਥ ਦਾ ਪਿਸਤੌਲ ਜਿਹਾ ਬਣਾਤਾ। ਜੌੜਾ ਕਹਿੰਦਾ ਭੱਜ ਲੋ, ਕਹਿੰਦਾ ਆ ਜਾ ਹੁਣ ਮਿੰਟ ਮਾਰ।
ਹੱਥ ਦਾ ਕਿਹੜਾ ਪਿਸਤੌਲ।
ਜੌੜਾ ਭੱਜਿਆ ਨੇ, ਕਹਿੰਦਾ ਉਂਗਲਾਂ ਦਾ ਚੱਕ ਲੋ, ਕੀ ਆ ਡਾਕਟਰ ਜੋੜੀ ਦੇ ਤੇ ਜੇਬ 'ਚ ਪਾ ਲਈਆਂ, ਵੱਢੀਆਂ ਮੈਂ ਕੌਣ ਨਹੀਂ ਜੁੜਦੀਆਂ। ਉਹ ਹੌਲੀ ਹੌਲੀ ਵਿਚਾਰਾ ਸੈੱਟ ਜਿਹਾ ਤਾਂ ਹੋ ਗਿਆ ਨਾ, ਤਾਂ ਉਹ ਉਹਦਾ ਰਾਜੀਨਾਮਾ ਹੋ ਗਿਆ, ਬੱਸ ਵਾਲਾ ਤਾਂ ਇਵੇਂ ਉਂਗਲਾਂ ਵਢਾ ਲਈਆਂ। ਤੇ ਮੁੜ ਕੇ ਇੱਕ ਦਿਨ ਅਸੀਂ ਬੈਠੇ, ਮੈਂ ਕਿਹਾ ਜੌੜੇ ਚਾਹ ਤਾਂ ਮੰਗਾ ਬੱਸ 'ਚ। ਜੌੜਾ ਕਹਿੰਦਾ ਹੇ ਚਾਹ ਲਿਆਈ।
ਉਹ ਤਿੰਨ ਕੱਪ ਲੈ ਕੇ ਆ ਗਿਆ। ਕਹਿੰਦਾ ਤੈਨੂੰ ਪੰਜ ਕਿਹਾ ਸੀ। ਕਹਿੰਦਾ ਨਾ ਯਾਰ, ਉਂਗਲਾਂ ਤੂੰ ਢਾਈ ਕਰੀਆਂ ਮੈਨੂੰ। ਮੈਂ ਕਿਹਾ ਫੇਰ ਅੱਧਾ ਵੱਧ ਲਿਆ। ਕਹਿੰਦਾ ਤੇ ਤੈਨੂੰ ਸਾਰਾ ਹੱਥ ਕਰਿਆ। ਕਹਿੰਦਾ ਸਾਰੇ ਹੱਥ ਜਦੋਂ ਉਂਗਲਾਂ ਹੈ ਨਹੀਂ ਬਈ, ਪਰਲਾ ਕਰ ਦਿੰਦਾ।
ਹਾਏ ਮੇਰੇ ਰੱਬਾ।
ਮੈਂ ਕਿਹਾ ਨਹੀਂ ਵੀ ਜੋੜੇ ਚਾਹ ਵਾਲਾ ਸਹੀ ਆ ਵੈਸੇ, ਜੇ ਮੈਂ ਹੁੰਦਾ ਮੈਂ ਢਾਈ ਕੱਪ ਹੀ ਲਿਆਉਣੀ ਸੀ, ਤਾਂ ਫੇਰ ਤਿੰਨ ਲਿਆਇਆ ਵਿਚਾਰਾ, ਅੰਗੂਠਾ ਤਾਂ ਅੱਧਾ ਹੀ ਬਣਦਾ। ਤੇ ਮੈਂ ਕਿਹਾ ਵੀ ਹੁਣ ਸਹੁਰੇ ਦਾ ਉਹਨੂੰ ਹੁਣ ਪਿਸਤੌਲ ਕਹਿਣ ਲੱਗ ਗਏ ਵਿਚਾਰੇ ਨੂੰ, ਜੌੜੇ ਨੂੰ ਸਾਡੇ ਨੂੰ ਪਿਸਤੌਲ ਕਹਿੰਦੇ ਆ, ਕਿਉਂਕਿ ਆਹ ਉਂਗਲਾਂ ਜਿਹੀਆਂ ਹੈ ਨਹੀਂ, ਆਹ ਹੈਂਡਲ ਜਿਹਾ ਬਣ ਗਿਆ, ਉਂਗਲ ਸਿੱਧੀ ਹੋ ਗਈ, ਐਂ ਜੇ ਹੋ ਗਿਆ ਨਾ। ਜੇ ਹੁਣ ਕਿਸੇ ਨੂੰ ਆਏਂ ਕਹਿੰਦਾ ਕਿੱਧਰ ਚੱਲਿਆ, ਐਂ ਲੱਗਦਾ ਪਿਸਤੌਲ ਆਇਆ। ਉਹਦਾ ਨਾਂ ਹੀ ਪਿਸਤੌਲ ਰੱਖ ਲਿਆ। ਸਹੁਰੇ ਦੇ ਨਾਲ ਕੰਮ ਵੱਡੇ ਸੀ। ਕਿਹੜਾ ਗੁਰਪ੍ਰੀਤ ਕਹਿੰਦਾ ਰੋੜੀ ਕਪੂਰੇ ਵਾਲਾ ਮੈਨੂੰ ਕਹਿੰਦਾ ਆਪਾਂ ਗੱਡੀ ਦਾ ਬੀਮਾ ਕਰਾਉਣਾ।
ਤੋਬਾ।
ਕੋਈ ਨਹੀਂ, ਸਾਡੇ ਕੋਲੇ ਪਾਇਆ ਫਰਲਾ ਦੇ ਦਿਆਂਗੇ, ਭਰ ਲਈ ਜਿਹੜਾ ਕੋ ਭਰਨਾ, ਭਲਾ ਚਾਰ ਸਾਲ ਦਾ ਬੀਮਾ ਭਰ ਲਈ। ਉਹ ਗੁਰਪ੍ਰੀਤ ਮੇਰੇ ਮਗਰ, ਮੈਨੂੰ ਕਹਿੰਦੇ ਇਹਨੂੰ ਇਹਨੂੰ ਬੀਮਾ ਲੈ ਦੇ, ਸਸਤਾ ਹੋ ਜੂ।
ਹੂੰ
ਓਏ ਮੈਂ ਕਿਹਾ ਇਹਦਾ ਗੱਲਾਂ ਨਾ ਕਰਦੇ ਹੁੰਦੇ ਆ ਬੀਮੇ, ਇਹਨਾਂ ਕੋਲੇ ਕਿਹੜੇ ਬੀਮੇ ਐ, ਇਹਨਾਂ ਦਾ ਨਹੀਂ ਪਤਾ।
ਹੂੰ
ਮੈਂ ਕਿਹਾ ਤੜਕੇ ਨੂੰ ਬੱਸ ਹੈਦਰਾਬਾਦ ਨੂੰ ਚਲਾ ਦਿੰਦੇ ਆ ਇਹ, ਤੇ ਇਹਨਾਂ ਦਾ ਨਹੀਂ ਪਤਾ ਤੜਕੇ ਨੂੰ ਕਹਿਣ ਬੱਸਾਂ 'ਚ ਹੈ ਹੀ ਕੁਛ ਨਹੀਂ।
ਹੂੰ ਹੂੰ
ਠੀਕ ਹੈ ਨਾ, ਇਹ ਉਹੀ ਹੈ। ਮੈਂ ਕਿਹਾ ਸਾਡੇ ਨਾ ਇੱਕ ਤਖਤੂਪੁਰੇ ਟਰੈਕਟਰ ਵੇਚਣਾ ਸੀ ਕਿਸੇ ਨੇ, ਤੇ ਉਹਨਾਂ ਦਾ ਬਜ਼ੁਰਗ ਬੜਾ ਕੱਬਾ ਸੀ, ਬਜ਼ੁਰਗ ਬੜਾ ਕੱਬਾ ਭਾਈ, ਤੇ ਮਿਸਤਰੀ ਟਰੈਕਟਰ ਲੈਣ ਆ ਗਏ ਜਿਹੜਾ ਪੇਂਡੂ, ਜੋ ਟਰੈਕਟਰ ਦਿਖਾਉਣ ਲੱਗਿਆ ਤੇ ਉਹਨੇ ਤਾਂ ਗਿਣੀ ਮਿੱਥੀ ਸੀ ਘਰੇ। ਬੁੜਾ ਕਹਿੰਦਾ ਕੀ ਕਰਦੇ ਆ ਓਏ? ਉਹ ਕਹਿੰਦਾ ਕੁਛ ਨਹੀਂ, ਕੁਛ ਨਹੀਂ ਪਾਪਾ, ਕੁਛ ਨਹੀਂ। ਉਹ ਕਹਿੰਦੇ ਬਾਪੂ ਜੀ ਤੁਹਾਡਾ ਟਰੈਕਟਰ ਲੈਣਾ। ਹੱਥ ਤੁਹਾਡਾ ਬੇੜਾ ਬਹਿ ਜੇ, ਕਹਿੰਦਾ ਟਰੈਕਟਰ ਵੇਚਦੇ ਆ ਓਏ, ਆਹਾ ਰਾਜਾ ਟਰੈਕਟਰ। ਕਹਿੰਦਾ ਸਹੁਰੇ ਦੇ, ਉਹ ਕਹਿੰਦਾ ਦੋ ਕਿੱਲੇ ਸੀਗੇ, ਅੱਜ ਤੀਹ ਕਿੱਲੇ ਬਣਾਤੇ ਇਹਨੇ।
ਹਾਂ।
ਜਿੱਥੋਂ ਦੀ ਲੰਘ ਜਾਂਦਾ ਕਹਿੰਦਾ ਐਵੇਂ ਹੀ ਦਾਣੇ ਹਰੇ ਹੋ ਜਾਂਦੇ, ਭਲਾ ਬੀਜ ਗਏ ਭਲਾ ਨਾ। ਓਏ ਆਹ ਟਰੈਕਟਰ ਮੈਂ ਨਹੀਂ ਵੇਚਣ ਦੇਣਾ। ਉਹ ਕਹਿੰਦੇ ਮਰੀ ਜਾਂਦਾ ਬਾਪੂ ਯਾਰ, ਅਸੀਂ ਨਵਾਂ ਲਿਆਵਾਂਗੇ, ਕੋਈ ਨਾ, ਮਿਹਨਤ ਅਸੀਂ ਕਰੀ ਸੀ, ਟਰੈਕਟਰ ਦਾ ਕੀ ਹੈ।
ਹੂੰ
ਉਹ ਪਾਸੇ ਹੋ ਕੇ ਦੂਜੇ ਨੂੰ ਕਹਿੰਦਾ, ਕਹਿੰਦਾ ਟਰੈਕਟਰ ਲੈ ਚੱਲ ਗਏ, ਟਰੈਕਟਰ ਆਪਾਂ ਨੂੰ ਮੁਫਤ 'ਚ ਬਣਦਾ, ਜਿੰਨੇ ਪੈਸੇ ਕਹਿੰਦਾ ਦੇ ਕੇ ਲੈ ਚੱਲ, ਕਰਮ ਵਾਲੀ ਚੀਜ਼ ਹੈ, ਤੇ ਬੁੜੇ ਨੇ ਲੈਣ ਨਹੀਂ ਦੇਣਾ, ਆਪਾਂ ਲੈਣਾ ਹੈ।
ਹੂੰ।
ਹਾਂ।
ਉਹ ਕਹਿੰਦਾ ਵੀ ਚੱਲ। ਉਹ ਕਹਿੰਦਾ ਵੀ ਕਿੰਨੇ ਪੈਸੇ? ਉਹ ਕਹਿੰਦਾ ਯਾਰ ਇਦੂੰ ਘੱਟ ਤਾਂ ਨਹੀਂ ਅਸੀਂ ਦੇਣਾ। ਕਹਿੰਦਾ ਦਿੱਤੇ। ਉਹਨਾਂ ਨੇ ਕਿਹਾ ਕਰਮਾਂ ਵਾਲਾ ਟਰੈਕਟਰ ਨਾ ਜਿਹੜਾ ਪਹਿਲਾਂ ਨਿਹਾਲੇ ਵਾਲੇ ਲੈ ਗਏ, ਉਹਨਾਂ ਨੇ ਪੈਸੇ ਦੇ ਕੇ ਤੇ ਟਰੈਕਟਰ ਲਿਖਾ ਲਿਆ। ਲਿਖਾ ਕੇ ਘਰੇ ਆ ਗਏ। ਜਦੋਂ ਮਾਰੀ ਸੈਲਫ, ਬੁੜੇ ਵੱਲ ਝਾਕੇ ਐਂ ਕਰਕੇ, ਬੁੜਾ ਕਹਿੰਦਾ ਲੈ ਜਾਓ ਲੈ ਜਾਓ, ਕੁੜੀ ਹਵਾ ਕਬਾੜ। ਜਦਾਂ ਹੀ ਲਿਆਂਦਾ ਕਹਿੰਦਾ ਤੀਹ ਕਿੱਲੇ ਸੀ, ਢਾਈ ਰਹਿ ਗਏ, ਕਹਿੰਦਾ ਸਾਰੀ ਖਾ ਗਿਆ। ਕਹਿੰਦਾ ਏਡਾ ਨਕਰਮਾ ਜਿੱਥੇ ਆ, ਕਹਿੰਦਾ ਇਹਦਾ ਬੀਜਿਆ ਕੋਈ ਦਾਣਾ ਹਰਾ ਹੋ ਜੇ, ਉਹਨਾਂ ਤੋਂ ਗੇਰ ਨਾ ਵੱਜੇ।
ਮੇਰਾ ਰੱਬਾ।
ਆਹ ਕੀ ਕਰ ਲਿਆ ਯਾਰ, ਬਾਪੂ ਦਾ ਗਲੇ ਹੀ ਮੁੱਕਰ ਗਿਆ। ਉਹ ਕਹਿੰਦਾ ਯਾਰ ਪਹਿਲਾਂ ਤੁਹਾਡਾ ਬੁੜਾ ਕੀ ਕਹੀ ਜਾਂਦਾ ਸੀਗਾ? ਕਹਿੰਦਾ ਏਡਾ ਹੀ ਚੰਗਾ ਹੁੰਦਾ ਅਸੀਂ, ਕਹਿੰਦਾ ਪਤੰਦਰਾ ਵੇਚਣਾ ਸੀ। ਕਹਿੰਦਾ ਲੈ ਜਾ ਲੈ ਜਾ, ਇਹ ਤਾਂ ਲਗਾ ਲਿਆ ਵਾ, ਠੀਕ ਹੈ। ਉਹ ਟਰੈਕਟਰ ਜੋੜੇ ਉਹਨਾਂ ਦਾ ਵੀ ਐਂ ਹੀ ਹੁੰਦਾ ਸੀ।
ਮਰ ਗਿਆ।
ਉਹਨਾਂ ਦਾ ਐਂ ਨਹੀਂ ਪਤਾ ਅੱਜ ਕਹਿ ਦੇਣ ਵੀ ਆਹ ਬੱਸ ਦੀ ਬੁਕਿੰਗ ਦਸ ਹਜ਼ਾਰ ਹੈ, ਜੇ ਤੜਕੇ ਨੂੰ ਕਨੈਕਟਰ ਚੜ੍ਹ ਗਿਆ ਕਹਿਣਗੇ ਨਹੀਂ ਨਹੀਂ, ਤੈਨੂੰ ਭੁਲੇਖਾ ਪੈ ਗਿਆ, ਹਜ਼ਾਰ ਕਿਹਾ ਸੀ, ਦਸ ਆ ਘੱਟ ਹੀ ਦਿੰਦੇ ਆ। ਠੀਕ ਹੈ ਨਾ, ਉਹ ਵਪਾਰੀ ਹੁੰਦੇ ਨਾ, ਵਪਾਰੀ ਵਪਾਰੀ ਚੀਜ਼ ਨੂੰ ਜਚਾ ਦਿੰਦੇ ਆ।
ਪਰ ਇੱਕ ਬਿਮਾਰੀ ਵੇਖਿਆ ਹੀ ਕੋਈ ਨਹੀਂ।
ਅਸੀਂ ਗੱਡੀ ਲੈਣ ਗਏ, ਮੈਂ ਤੇ ਮੇਰਾ ਭਾਣਜਾ ਜਾਦੂ ਜਿਹੜਾ ਕੱਪੜੇ ਵਾਲਾ ਜਲਾਲ
ਕਰਮ ਵਾਲਾ
ਕਹਿੰਦਾ ਮੈਂ
ਵਾਲਾ, ਅਸੀਂ ਗੱਡੀ ਲੈ ਲਈ ਤੇ ਮਾਂਝਾ ਸਹੁਰੇ ਦੀ ਮਾਂਝਾ
ਟਰੈਕਟਰ। ਉਹ ਮਰ ਗਿਆ ਤਾਂ।
ਉਹ ਕਹਿੰਦਾ ਪਹਿਲੇ ਕਹਿੰਦੇ ਨੇ ਢਾਈਆਂ ਤੋਂ ਤੀਹ ਕਿੱਲੇ ਕਰਦੇ ਤੇ ਕਰਮਾਂ ਵਾਲਾ ਬੀਜੀਏ ਨਾ ਬੀਜੀਏ ਹਰੀਆਂ ਹੋ ਜਾਂਦੀਆਂ, ਤੇ ਬਾਅਦ ਚ ਕਹਿੰਦਾ ਲੈ ਜਾਓ ਕਬਾੜ।
ਡਾਂਗ ਕਹਿੰਦਾ ਲੈ ਜਾਓ ਲੈ ਜਾਓ, ਤੀਹ ਕਿੱਲੇ ਸੀ ਢਾਈ ਰਹਿ ਗਏ, ਲੈ ਜਾਓ ਕਬਾੜ।
ਕਹਿੰਦਾ ਚਲਾਵੇ ਨਹੀਂ, ਤੇ ਕਹਿੰਦਾ ਸਲਫ ਮਾਰੋ ਤੇ ਸਲਫ ਨਾ ਵੱਜੇ।
ਉਹ ਮਰ ਗਏ, ਤੁਹਾਡਾ ਭਲਾ ਹੀ ਹੋਵੇ।
ਕਹਿੰਦਾ ਕੀ ਬਾਬਾ ਜੀ, ਪਹਿਲੇ ਬਾਬੇ ਬੜੇ ਸਿਆਣੇ ਹੁੰਦੇ ਸੀ। ਓਏ ਮੇਰੇ ਰੱਬਾ,
ਆਪਣੀ ਸ਼ੈ ਦਾ ਨਾ ਮੁੱਲ ਵਧਾਉਣ ਵਾਸਤੇ ਨਾ ਚਾਰ ਤਾਰੀਫਾਂ ਕਰਨੀਆਂ ਪੈਂਦੀਆਂ ਨੇ।
ਉਹਨਾਂ ਨੇ ਚੈੱਕ ਵੀ ਨਹੀਂ ਕੀਤਾ।
ਨਿਕਲ ਲੈ ਜਾ ਵੀ ਬਹੁਤ ਕਰਮਾਂ ਵਾਲਾ ਏ। ਕਰਮ ਵਾਲੇ ਦਾ ਬਾਅਦ ਚ ਗੇਅਰ ਵੀ ਨਹੀਂ ਲੱਗਾ।
ਪੰਜਾ ਹੀ ਫੇਰ ਗਈ ਉਹ ਤੇ ਸਾਢੇ ਤਿੰਨ ਲੱਖ ਦੀ ਗੱਡੀ ਲੈ ਲਈ, ਦੋਨੇ ਇੱਕੋ ਜਿਹੇ ਮਾਮਾ ਭਾਣਜਾ। ਲੋਕ ਇੰਜਣ ਵੇਖਦੇ ਹੁੰਦੇ ਸੀ, ਡਿੱਗੀ ਵੇਖੀਏ ਵੀ ਸਮਾਨ ਵਾਹਵਾ ਆ ਜਾਂਦਾ ਸੀ ਡਿੱਗੀ 'ਚ ਕੀ ਕੀ ਰੱਖਿਆ ਜਾਊਗਾ ਨਾ, ਡਿੱਗੀ ਵੇਖ ਕੇ ਇੰਜਣ ਵੇਖਿਆ ਨਹੀਂ, ਮਾਰੀ ਸੈਲਫ ਭਰਾਵਾ, ਗੱਡੀ ਤਾਂ ਬਾਘੇ ਪੁਰਾਣੇ ਨਹੀਂ ਆਈ, ਗੱਡੀ ਤਾਂ ਖੜ ਗਈ। ਮੈਨੂੰ ਕਹਿੰਦੇ ਇਹਨੂੰ ਕੀ ਹੋ ਗਿਆ? ਜਦੋਂ ਦਿਖਾਇਆ ਉਹ ਕਹਿੰਦਾ ਵੀ ਇੰਜਣ ਹੋਊ ਇਹਦਾ। ਮੈਂ ਕਿਹਾ ਇਹ ਤਾਂ ਘਰੇ ਹੀ ਨਹੀਂ ਲਗਿਆ ਯਾਰ। ਮੈਨੂੰ ਕਹਿੰਦਾ ਹੁਣ ਯਾਰ ਆਪਣੇ ਤਾਂ ਘਰੋਂ ਗਾਲਾਂ ਪੈਣਗੀਆਂ, ਕਹਿੰਦਾ ਉਹ ਕਹਿਣਗੇ ਦੇਖਿਆ ਕੀ ਤੁਸੀਂ? ਕਹਿੰਦਾ ਲੈ ਤੂੰ ਕਹਿ ਦੀ ਵੀ ਜਾਦੂ ਲੈ ਗਿਆ ਘਰੇ, ਚੰਗਾ ਦੱਸੀ ਨਾ ਕਹਿੰਦਾ ਮਾਮੀ ਉਹਨਾਂ ਨੂੰ। ਮੈਂ ਕਿਹਾ ਨਹੀਂ ਦੱਸਦਾ। ਕਹਿੰਦਾ ਈਸ਼ੂ ਨਹੀਂ ਰੌਲਾ ਪਾਉਣਗੇ ਨਾ। ਮੈਂ ਕਿਹਾ ਕਹਿ ਦੂੰ ਜਾਦੂ ਲੈ ਗਿਆ। ਤੇ ਮੈਂ ਕਿਹਾ ਤੇ ਤੂੰ ਕਹਿੰਦਾ ਤੂੰ ਆ ਮੇਰੇ ਵਾਲੀ ਗੱਡੀ ਲੈ ਜਾ। ਤੇ ਮੈਂ ਕਿਹਾ ਤੇ ਉਹਨਾਂ ਨੇ ਕਹਿਣਾ ਗੱਡੀ ਤਾਂ ਇੱਕ ਹੋਰ ਲਿਆਂਦੀ ਤੇ ਤੂੰ ਆਪਦੇ ਵਾਲੀ ਵੀ ਛੱਡ ਆਇਆ ਮਾਮੇ ਕੋਲੇ, ਕਿਉਂਕਿ ਉਹਨਾਂ ਦੀ ਗੱਡੀ ਮੇਰੇ ਕੋਲੇ ਸੀ ਉਦੋਂ ਮੇਰੀ ਗੱਡੀ ਐਕਸੀਡੈਂਟ ਹੋ ਗਈ। ਕਹਿੰਦਾ ਨਹੀਂ ਨਹੀਂ ਮੈਂ ਕਹਿ ਦੂੰਗਾ ਨਾ ਵੀ ਉਹਦੇ ਵਾਲੀ ਮਾਮੇ ਵਾਲੀ ਗੱਡੀ ਯਾਰ ਦੋਸਤ ਲੈ ਕੇ ਮੰਗ ਕੇ। ਮਹੀਨਾ ਹੀ ਰੱਖਿਆ ਸੀ। ਮੈਂ ਕਿਹਾ ਮੈਂ ਜਾਦੂ ਲੈ ਗਿਆ, ਜਾਦੂ ਕਹੇ ਉਹ ਗੱਡੀ ਤਾਂ ਛੱਡੀ ਮਾਮੇ ਵਾਲੀ ਉਹਦੇ ਲਿਆਜੀ ਲੈ ਗਏ।
ਹੂੰ
ਲਿਆਜੀ ਆਏ ਨਾ ਭਰਾਵਾ, ਇੰਜਣ ਉਂਜਣ ਕਰਾ ਕੇ ਤੇ ਮੈਂ ਘਰੇ ਲਿਆ। ਈਸ਼ੂ ਹੁਣੀ ਵਿੱਚ ਬੈਠ ਕੇ ਵੀਡੀਓ ਵੂਡੀਓ ਬਣਾਈਆਂ, ਪਾਪਾ ਬੜੀ ਕਾਇਮ ਹੈ, ਪਾਪਾ ਬੜੀ ਕਾਇਮ ਹੈ। ਉਹ ਕੋਕਰੀ ਕੋਲੇ ਜਾ ਕੇ ਖੜ ਗਈ। ਮੈਂ ਕਿਹਾ ਚਲੋ ਟੋਚਨ ਕਰਾਉਨੇ ਆ ਆਪਾਂ, ਇਹ ਤਾਂ ਕਾਇਮ ਹੈ। ਮੈਂ ਕਿਹਾ ਅੱਸੀ ਹਜ਼ਾਰ ਦੀ ਦਿੱਤੀ ਹੱਥ ਪੈਰ ਜੋੜ ਕੇ ਰਾਜਸਥਾਨ ਚ ਦੇਤੀ ਅਸੀਂ। ਉਹਦੇ ਵਿੱਚ ਡੈਕ ਜਿਹਾ ਲਵਾਤਾ, ਦੁਮ ਦੁਮ ਹੁੰਦੀ ਸੀ ਉਹ ਜਿਹੜਾ ਕੀ ਹੁੰਦਾ ਉਹ ਵੂਫਰ ਜੇ, ਉਹ ਵੇਖ ਕੇ ਇੱਕ ਰਾਜਸਥਾਨੀ ਆ ਗਿਆ।
ਬੂਫਰ
ਉਹ ਮੈਨੂੰ ਕਹਿੰਦਾ ਕਿੰਨੇ ਦੀ ਵੇਚਣੀ? ਕੁਆੜੀਆ ਦੇ ਵੀ ਪੱਚੀ ਹਜ਼ਾਰ। ਮੈਂ ਕਿਹਾ ਇਹ, ਮੈਂ ਕਿਹਾ ਉਹਨੂੰ ਕਹਿੰਦੇ ਡੇਢ ਦੀ। ਉਹ ਕਹਿੰਦਾ ਡੇਢ ਦੀ, ਉਹਨੇ ਡੇਢ ਦੀ ਪੜਾਕ ਦੇਣੇ ਲੈ ਲਈ ਬਾਈ, ਅੱਸੀ ਹਜ਼ਾਰ ਦੇਤਾ ਸਾਨੂੰ। ਮੈਨੂੰ ਕਹਿੰਦਾ ਬਾਕੀ ਇਹ ਕਹਿੰਦਾ ਦੇਊਂਗਾ ਮਹੀਨੇ ਨੂੰ। ਮੈਂ ਕਿਹਾ ਬਾਕੀ ਤਾਂ ਨਹੀਂ ਮਿਲਣੇ, ਦੇਖ ਅੱਸੀ ਮਿਲ ਗਿਆ ਬਹੁਤ ਹੈ।
ਹੂੰ
ਬਹੁਤ ਹੈ।
ਕਹਿੰਦਾ ਨਹੀਂ ਬਾਕੀ ਵੀ ਦੇਗਾ। ਮੈਂ ਕਿਹਾ ਕਿੱਥੋਂ ਦੇਊ, ਚੱਲਣੀ ਨਹੀਂ ਇਹ ਮੈਨੂੰ ਪਤਾ ਹੈ।
ਹੂੰ
ਉਹਨੇ ਤਿੰਨ ਦਿਨ ਗੇੜੇ ਕੱਢੇ ਐ ਲਾ ਲਿਆ ਕਰੇ ਡਗੜ ਦੂੰ ਡਗੜ ਦੂੰ ਰਾਜਸਥਾਨੀ ਗਾਣੇ, ਇਹ ਮਾਰੋ ਥਾਰੋ ਰੇ ਹੋ ਗਏ ਰੇ, ਆਏ ਨਾ ਗਿਆ ਕਿਤੇ ਆਏ ਨਾ ਗਿਆ ਰੇ, ਤਾਊ ਨਾਚੋ ਰੇ ਤਾਊ ਨਾਚੋ ਰੇ ਕਰਦਾ ਫਿਰੇ।
ਹੂੰ।
ਮੈਂ ਕਿਹਾ ਨੱਚੂਗਾ ਤਾਊ, ਖੜ ਜਾ ਤੂੰ। ਚੌਥੇ ਦਿਨ ਮਿਲਿਆ ਸਾਨੂੰ ਬੰਦਾ ਬੀਕਾਨੇਰ ਵਾਲ ਨੂੰ, ਇੱਕ ਹੋਰ ਗੱਡੀ ਮਗਰ ਪਾਈ ਜਾਂਦਾ ਸੀ, ਉਧਰੋਂ ਅਸੀਂ ਬਰਾਬਰ ਵਾਲੇ। ਮੈਂ ਕਿਹਾ ਕੀ ਹੋ ਗਿਓ?
ਅਰੇ ਹੁਣ ਕੀ ਆ, ਕਹਿੰਦਾ ਚਾਲੇ ਕੋਈ ਨਹੀਂ। ਮੈਂ ਕਿਹਾ ਜੇ ਚੱਲਣ ਵਾਲੀ ਹੁੰਦੀ ਤੈਨੂੰ ਭਲਾ ਦੱਸ ਇੰਨੇ ਦੀ ਦੇਣੀ ਸੀ?
ਚਾਲੇ ਕੋਨੀ।
ਚਾਲੇ ਤਾਂ ਕੋਈ ਨਹੀਂ। ਮੈਂ ਕਿਹਾ ਮਾਰੇ ਕੰਨੇ ਵੀ ਕੋਈ ਨਹੀਂ ਚਾਲੇ, ਤਾਰੇ ਕੰਨੇ ਵੀ ਕੋਈ ਨਹੀਂ ਚਾਲੇ, ਹਜੇ ਵੀ ਖੜੀ ਐ।
ਹੂੰ ਹੂੰ
ਮੈਂ ਕਿਹਾ ਹੁਣ ਦੇ ਦੇ ਦਸ ਪੰਦਰਾਂ ਹਜ਼ਾਰ ਦੀ, ਅਸੀਂ ਤਾਂ ਅੱਸੀ ਚ ਹੀ ਦੇਤੀ ਉਹਨੂੰ।
ਓਏ।
ਅਸੀਂ ਤਾਂ ਕਿਹਾ ਵੀ ਡੇਢ ਵੀ ਛੱਡਿਆ ਭਰਾਵਾ ਤੇਰਾ, ਅੱਸੀ ਦੇ ਦੇ ਬਹੁਤ ਹੈ। ਤੇ ਮੁੜ ਕੇ ਉਹ ਅੱਜ ਵੀ ਜਦੋਂ ਮੇਰੇ ਵੱਲ ਝਾਕਦਾ ਹੁੰਦਾ, ਮੈਨੂੰ ਕਹਿੰਦਾ ਤੈਥੋਂ ਤਾਂ ਨਵੀਂ ਗੱਡੀ ਦਾ ਸੌਦਾ ਵੀ ਨਹੀਂ ਲੈਣਾ ਗਾਂਹ ਨੂੰ, ਕਹਿੰਦਾ ਤੂੰ ਤਾਂ ਏਡਾ ਯਾਰ। ਉਹ ਮੈਂ ਕਿਹਾ ਕਮਲਿਆ, ਸਾਢੇ ਤਿੰਨ ਦੀ ਲੈ ਕੇ ਤੈਨੂੰ ਅੱਸੀ ਦੀ ਦੇਤੀ ਔਰ ਮੈਂ ਮੂਰਖ ਹੈ?
ਹਾਂ,
ਕਿਉਂਕਿ ਸੌਦਾ ਜਿਹੜੇ ਵਪਾਰੀ ਹੁੰਦੇ ਆ ਨਾ, ਉਹ ਮਾੜੀ ਚੀਜ਼ ਨੂੰ ਵੀ ਚੰਗਾ ਬਣਾ ਕੇ ਆਪਾਂ ਨੂੰ ਵੇਚ ਦਿੰਦੇ ਆ।
ਹੂੰ।
ਮੇਰੇ ਨਾਲ ਬਹੁਤ ਵਾਰੀ ਹੋਇਆ, ਮੇਰੇ ਨਾਲ ਇੱਕ ਵਾਰੀ ਨਹੀਂ, ਮੈਂ ਬਹੁਤ ਇਹੋ ਜਿਹੀਆਂ ਚੀਜ਼ਾਂ ਖਰੀਦੀਆਂ।
ਹਾਂ, ਵਪਾਰੀ ਜਿਹੜੇ ਨੇ ਇੰਝ ਕਰਦੇ।
ਸੋ ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ ਯਾਰ, ਪੈਸੇ ਦੀ ਖਾਤਰ ਕਿਸੇ ਨੂੰ ਕਦਾ ਖਬਰਾਂ ਅਗਲਾ ਕਿਵੇਂ ਪੈਸੇ ਲੈ ਕੇ ਆਉਂਦਾ
ਬਿਲਕੁਲ
ਬਿਲਕੁਲ।
ਕਿਵੇਂ ਨਹੀਂ, ਹੈ ਨਾ ਯਾਰ। ਉਹਨੂੰ ਸੱਚ ਦੱਸੋ ਵੀ ਆਹ ਹੈ ਯਾਰ, ਆਹ ਗੱਲ ਆ ਬਾਤ ਹੈ ਵੀ ਆਏ ਨਹੀਂ ਆਏ ਆ, ਹਨਾ।
ਬਿਲਕੁਲ।
ਜਿਹੜੇ ਵੀ ਹੈਗੀ ਕਮੀ ਪੇਚੀ ਦੱਸ ਦਿਓ ਯਾਰ, ਲੈਣੀ ਲੈ ਲਓ, ਨਹੀਂ ਤੁਹਾਡੀ ਚੀਜ਼ ਵਿਕ ਜਾਣੀ ਆ, ਵਿਕਣੋਂ ਨਹੀਂ ਰਹਿਣੀ। ਤੇ ਅਗਲੇ ਮਾਤੜ ਨੇ ਕਹਾ ਟੈਕਸੀ ਟੂਕਸੀ ਚਲਾਉਣੀ ਹੁੰਦੀ ਆ, ਉਹਦੇ ਕੋਲੇ ਉਹੀ ਪੈਸੇ ਹੁੰਦੇ ਆ, ਉਹਨੂੰ ਆਪਾਂ ਬੰਨ੍ਹ ਕੇ ਤੋਰ ਦਿੰਦੇ ਆ ਤੇ ਉਹਦਾ ਘਰ ਪੱਟਿਆ ਜਾਂਦਾ ਯਾਰ।
ਬਿਲਕੁਲ ਇਹ ਚੀਜ਼।
ਕਿਉਂਕਿ ਹਰ ਇੱਕ ਬੰਦੇ ਬਾਰੇ ਸੋਚਿਆ ਕਰੋ।
ਹਾਂ, ਇਹ ਚੀਜ਼ ਹੈ ਮੈਂ ਕਿਹਾ
ਲੋਕ ਬਹੁਤ ਦੁਖੀ ਤੋਂ ਦੁਖੀ ਆ, ਚਲੋ ਸੁਖੀ ਤੋਂ ਸੁਖੀ ਵੀ ਹੈਗੇ ਆ। ਤੇ ਇੱਕ ਆਹ ਧੰਨਵਾਦ ਆ ਯਾਰ ਖਾਲਸਾ ਏਡ ਵਾਲਿਆਂ ਦਾ। ਕਈ ਭਰਾ ਤਾਂ ਹੁਣ ਮੈਨੂੰ ਨਹੀਂ ਪਤਾ ਕਾਹਤੋਂ ਮਾੜਾ ਕਹਿੰਦੇ ਆ ਉਹਨਾਂ ਨੂੰ, ਪਰ ਹੁਣ ਪਾਣੀ ਆਇਆ ਜਿਵੇਂ ਸਾਰੇ ਏਰੀਏ 'ਚ ਆਪਣੇ, ਉਹ ਸੇਵਾ ਕਰਦੇ ਫਿਰਦੇ ਆ ਵਿਚਾਰੇ, ਹਨਾ, ਕਰਨੀ ਵੀ ਚਾਹੀਦੀ ਆ।
ਖਾਲਸਾ ਏਡ ਨੂੰ ਮਾੜਾ ਬੰਦਾ ਮੈਂ ਕਹਿੰਦਾ ਪਤਾ ਨਹੀਂ ਕੌਣ ਹੈ ਜਿਹੜਾ ਖਾਲਸਾ ਏਡ ਨੂੰ ਮਾੜਾ ਕਹਿੰਦਾ।
ਕਿੰਨੇ ਮਕਾਨ ਡਿੱਗ ਪਏ, ਕਿੰਨੇ ਪੁਲ, ਕਿੰਨੀਆਂ ਗੱਡੀਆਂ ਰੁੜ ਗਈਆਂ ਯਾਰ। ਤੇ ਮਣੀਕਰਨ ਸਾਹਿਬ ਵੀ ਵੇਖੋ ਪੁਲ ਪੁਲ ਗਿਆ ਯਾਰ, ਬੜਾ ਨੁਕਸਾਨ ਬਹੁਤ ਹੋ ਗਿਆ।
ਇੱਥੇ ਸਾਡੇ ਬੜਾ ਕੰਮ ਕਰਾਇਆ ਖਾਲਸਾ ਏਡ ਵਾਲਿਆਂ ਨੇ ਜਦੋਂ ਸਾਡੇ ਇੱਥੇ ਫਲੱਡ ਆਇਆ ਸੀ।
ਤੇ ਹਜੇ ਕਹਿੰਦੇ ਫੱਟਾ ਹੋਰ ਚੱਕਣਾ ਇੱਕ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਤੇ ਬਹੁਤ ਨੁਕਸਾਨ ਹੈ, ਜਾਣੀ ਪਰਮਾਤਮਾ ਨੂੰ ਨਹੀਂ ਇੰਨੀ ਕਰੋਪੀ 'ਚ ਆਉਣਾ ਚਾਹੀਦਾ, ਪਰ ਪਰਮਾਤਮਾ ਕਰੇ ਕੀ, ਸਾਡੇ ਲੋਕ ਹਾਸਾ ਖੇਡਾ ਕਰਦੇ ਆ। ਚਲੋ ਆਪਾਂ ਵੀ ਬਲੌਗ ਬਣਾਉਂਦੇ ਆ, ਪਰ ਆਪਾਂ ਪਰਮਾਤਮਾ ਦੇ ਨਾਂ ਤੇ ਨਹੀਂ, ਪਰਮਾਤਮਾ ਨੂੰ ਕੋਸਣਾ ਨਹੀਂ, ਪਰਮਾਤਮਾ ਨੂੰ ਮਾੜਾ ਨਹੀਂ ਕਹਿਣਾ, ਉਹਦਾ ਸ਼ੁਕਰਾਨਾ ਕਰਨਾ ਦੋ ਟਾਈਮ।
ਬਿਲਕੁਲ ਬਿਲਕੁਲ।
ਇੱਕ ਬੰਦੇ ਦੀ ਮੈਂ ਸੁਣੀ ਸੀ, ਕਹਿੰਦਾ ਪਾਣੀ ਤਾਂ ਆਉਣੀ ਸੀ, ਕਹਿੰਦਾ ਹੁਣ ਰੱਬ ਆਪ ਗਿਆ ਵਾ ਸੁੱਟੀ ਤੇ ਆਪਦੇ ਮੁੰਡੇ ਨੂੰ ਬਿਠਾ ਗਿਆ, ਉਹ ਤੋਂ ਹੁਣ ਤਾਮ ਝਾਮ ਲੋਟ ਨਹੀਂ ਆਉਂਦਾ, ਉਹਦੇ ਸਮਝ ਨਹੀਂ ਆਉਂਦੀ ਪਾਣੀ ਘੱਟ ਛੱਡਾਂਗੇ ਵੱਧ। ਮੈਂ ਕਿਹਾ ਉਹਦੇ ਤਾਂ ਬਾਬਾ ਸਮਝ ਬਹੁਤ ਆਉਂਦੀ ਹੈ,
<laughs>
ਜੇ ਐਂ ਕਰੋਗੇ ਤੁਹਾਡੀ ਸਮਝੋਂ ਬਾਹਰ ਹੋ ਜਾਊਗਾ, ਤੁਸੀਂ ਪਛਤਾਓਗੇ।
ਹਾਂ, ਬਿਲਕੁਲ ਸਹੀ ਗੱਲ ਹੈ। ਹਾਂ,
ਹੂੰ।
ਘਾਟੇ ਵਾਧੇ ਦਾ ਛੱਡੋ, ਤੋਂ ਤੋਂ ਚੱਲਿਆ ਨਹੀਂ ਜਾਣਾ, ਉਹਦੀ ਮਾਰ ਤੋਂ ਕੋਈ ਨਹੀਂ ਬਚਾ ਸਕਦਾ।
ਬਿਲਕੁਲ। ਬਿਲਕੁਲ।
ਤੇ ਜੇ ਉਹ ਚਾਹੇ ਤਾਂ ਤੁਹਾਨੂੰ ਡੁੱਬੇ ਪਿਆ ਨੂੰ ਵੀ ਮਹੀਨਾ ਜਿਉਂਦੇ ਰੱਖ ਸਕਦਾ ਪਾਣੀ 'ਚ, ਪੱਥਰਾਂ 'ਚ ਵੀ ਜੀਵ ਜਿਉਂਦੇ ਰਹਿੰਦੇ ਆ, ਤੁਹਾਨੂੰ ਪਤਾ ਉਹਨਾਂ ਨੂੰ ਕਿਹੜਾ ਕੋਈ ਖਾਣ ਨੂੰ ਦਿੰਦਾ, ਉਹ ਦਿੰਦਾ।
ਬਿਲਕੁਲ। ਬੇਸ਼ੱਕ ਬੇਸ਼ੱਕ।
ਬਿਲਕੁਲ।
ਬਿਲਕੁਲ
ਇਸ ਕਰਕੇ ਉਹਦੇ ਨਾਲ ਮਜ਼ਾਕ ਨਾ ਕਰਿਆ ਕਰੋ, ਪਰਮਾਤਮਾ ਨਾਲ ਨਾ ਮਜ਼ਾਕ ਕਰੋ, ਆਪਦੇ ਧਰਮ ਨੂੰ ਨਾ ਕਦੇ ਵੀ ਠੇਸ ਪਹੁੰਚਾਓ ਯਾਰ, ਕਿਸੇ ਦਾ ਦਿਲ ਨਾ ਦੁਖਾਇਓ, ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਆਪਦੇ ਧਰਮ ਨਾਲ ਪੂਰਾ ਜ਼ਿਆਦਾ ਕਰੋ, ਵੱਧ ਚੜ੍ਹ ਕੇ ਸਾਰੇ ਭਰਾ ਹੀ।
ਹੂੰ।
ਬੇਸ਼ੱਕ।
ਜੇ ਹਿੰਦੂ ਹੈ ਹਿੰਦੂ ਧਰਮ ਨੂੰ ਪੂਰਾ ਸਤਿਕਾਰ ਦਿਓ ਯਾਰ, ਜੇ ਸਿੱਖ ਹੈ ਸਿੱਖ ਧਰਮ ਨੂੰ ਸਤਿਕਾਰ ਦਿਓ ਯਾਰ, ਜੇ ਉਹ ਮੁਸਲਮਾਨ ਹੈ ਮੁਸਲਮਾਨ ਧਰਮ ਨੂੰ ਸਤਿਕਾਰ ਦਿਓ।
ਬਿਲਕੁਲ।
ਇਹ ਨਹੀਂ ਹੈਗਾ ਕਿ ਯਾਰ ਵੀ ਧਰਮਾਂ ਦੇ ਨਾਂ ਤੇ ਰੀਲਾਂ ਬਣਾਉਣੀਆਂ, ਜਾਂ ਅਸੀਂ ਅੱਜ ਜਿਵੇਂ ਪਿੱਛੇ ਜਿਹੇ ਰਿਵਾਜ ਚੱਲ ਪਿਆ ਸੀਗਾ ਗੁਰੂ ਘਰਾਂ 'ਚ ਜਾ ਕੇ ਕੁੜੀਆਂ ਡਾਂਸ ਕਰਨ ਲੱਗ ਗਈਆਂ ਸੀ।
ਓਏ
ਫਿਰ ਨਿਹੰਗਾਂ ਨੇ ਚਪਲੀ ਫੇਰੀ, ਫੇਰ ਹਟੇ ਆ। ਉਹਨਾਂ ਨੇ ਚਪਲੀ ਡਾਂਸ ਕਰਾਇਆ ਵੀ ਬਹੁਤ ਸਿੰਘਾਂ ਨੇ ਉਦੋਂ, ਕਈਆਂ ਦਾ ਹੋਇਆ। ਮੈਨੂੰ ਪਤਾ ਇੱਕ ਭਈਆ ਜਰਦਾ ਲਈ ਫਿਰਦਾ ਸੀਗਾ।
ਚੱਪਲੀ ਡਾਂਸ,
ਮੈਂ ਕਿਹਾ ਤੂੰ ਜ਼ਿੰਦਗੀ 'ਚ ਜਰਦੇ ਵਾਲੀ ਦੁਕਾਨ ਤੇ ਨਹੀਂ ਖੜਨਾ, ਐਸੀ ਸੇਵਾ ਕਰਨਗੇ ਤੇਰੀ ਸਿੰਘ ਹੁਣ।
ਚੱਪਲੀ ਡਾਂਸ ਨਹੀਂ ਨਹੀਂ ਬਣਦਾ ਹੈ। ਹਾਂ।
ਤੇ ਵਾਕਈ ਕਰੀ ਉਹਨਾਂ ਨੇ। ਮੇਰੇ ਹਿਸਾਬ ਨਾਲ ਇੱਕ ਮਿੰਟ 'ਚ ਬੋਹੜ ਦੇ ਪੱਤਿਆਂ ਵਾਂਗੂ ਖੜਕਿਆ ਮੂੰਹ ਇਹਦਾ, ਲੱਤ ਕਰ ਕਰ ਵੱਜੇ ਤੇ ਸਹੁਰੇ ਤੇ ਤਾਂ ਲਾਲ ਹੋ ਗਿਆ ਨਾਰ ਵਰਗਾ। ਮੈਂ ਕਿਹਾ ਹੋਰ ਛੱਡੋ ਇਹਦੇ ਪਿੰਡੇ ਪੁੰਡੇ ਤੇ ਵੀ, ਇਹਨੂੰ ਤਾਂ ਭੇਜੋ, ਘਰ ਦੇ ਕਹਿਣਗੇ ਵੀ ਗੋਰਾ ਹੋ ਕੇ ਆ ਗਿਆ। ਇਹ ਤਾਂ ਨਗਾਂ ਨੂੰ ਗੁਰਦੁਆਰਾ ਸਾਹਿਬ ਵੱਲ ਡੱਕ ਰਿਹਾ ਹੈਗਾ ਜਰਦਾ ਲੈ ਕੇ। ਸੋ ਸਾਰੇ ਭਰਾ ਧਿਆਨ ਰੱਖਿਆ ਕਰੋ ਇਹਨਾਂ ਗੱਲਾਂ ਦਾ, ਬਹੁਤ ਧਿਆਨ ਰੱਖਿਆ ਕਰੋ। ਨਿੱਕੀ ਨਿੱਕੀ ਗੱਲ ਤੇ ਨਹੀਂ ਲੜਾਈ ਕਰਨੀ, ਨਿੱਕੀ ਨਿੱਕੀ ਗੱਲ ਤੇ ਨਹੀਂ ਰੁੱਸਣਾ।
ਬਿਲਕੁਲ
ਤੇ ਬਾਕੀ ਜਿਹੜਾ ਤੁਹਾਨੂੰ ਹਸਪਤਾਲ ਬਾਰੇ ਦੱਸਿਆ ਸੀਗਾ, ਉਹ ਸਾਰੇ ਭਰਾ ਗੌਰ ਕਰਿਓ। ਗੁਜਰਾਤ ਦੇ ਵਿੱਚ ਹਸਪਤਾਲ ਆ, ਉਹਦਾ ਤੁਹਾਨੂੰ ਨੰਬਰ ਵੀ ਪਾਤਾ ਸੀ। ਤੇ ਵੱਧ ਤੋਂ ਵੱਧ ਸੇਵਾ ਕਰਨੀ ਹੈ, ਹਰ ਇੱਕ ਤੱਕ ਐਡਰੈਸ ਪਹੁੰਚਾਉਣਾ।
ਉਹਦੇ ਤੇ ਬਾਬਾ ਬਚਾ।
ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ, ਘਰ ਘਰ ਜਾ ਵੜੇ ਯਾਰ, ਐਡਰੈਸ ਪਹੁੰਚਾ ਦਿਓ ਘਰ ਘਰ, ਕਿਉਂਕਿ ਯਾਰ ਕਿਸੇ ਦਾ ਪੁੱਤ ਬਾਜੂ, ਕਿਸੇ ਦਾ ਪਿਓ, ਕਿਸੇ ਦੀ ਹਨਾ ਧੀ, ਕਿਸੇ ਦਾ ਭਾਈ, ਕਿਵੇਂ ਉਹ ਨਾ ਕੋਈ ਬਚਾਓ ਜਿਹੜਾ ਬਚਦਾ ਆਪਾਂ ਤੋਂ।
ਬਿਲਕੁਲ ਹਾਏ ਹਾਏ,
ਆਪਾਂ Punjab ਨੂੰ ਖੁਸ਼ਹਾਲ ਬਣਾਈਏ, ਆਉਣ ਵਾਲੀ ਪੀੜ੍ਹੀ ਨੂੰ ਖੁਸ਼ ਰੱਖ ਸਕੀਏ, ਆਪਾਂ ਐਸੇ ਉਪਰਾਲੇ ਕਰੀਏ, ਦਰਖਤ ਲਾਓ। ਜੇ ਹੁਣ ਆਪਣੇ ਬੋਹੜ, ਪਿੱਪਲ, ਕਿੱਕਰ, ਨਿੰਮ, ਇਹ ਜਿਹੜੇ ਦਰਖਤ ਆ ਇਹ ਬਚਾਉਂਦੇ ਆ ਭੁਚਾਲ ਤੋਂ।
ਨਿੰਮ, ਬਿਲਕੁਲ।
ਸਫੈਦੇ ਨੇ ਨਹੀਂ ਬਚਾਉਣਾ, ਡੇਕਾਂ ਨੇ ਨਹੀਂ ਬਚਾਉਣਾ, ਇਹ ਇਹ ਪਕੜ ਕਰਦੇ ਆ।
ਨਹੀਂ ਚੱਲਦਾ। ਹੂੰ,
ਜੇ ਬੋਹੜ ਦੇ ਕੋਲ ਦੀ ਪਾਣੀ ਲੰਘ ਜੇ ਨਾ, ਤੇ ਮੈਨੂੰ ਪਤਾ ਬੋਹੜ ਦੇ ਆਲੇ ਦੁਆਲੇ ਇੱਕ ਕਿੱਲਾ ਡੇਢ ਕਿੱਲਾ ਮਿੱਟੀ ਨਹੀਂ ਹਿਲਦੀ, ਇੰਨੀ ਪਕੜ ਹੁੰਦੀ ਆ ਉਹਦੀ।
ਬਿਲਕੁਲ ਐਵੇਂ ਹੀ ਹੈ, ਬਿਲਕੁਲ।
ਇਹ ਹੁੰਦੀ ਆ ਦਰਖਤਾਂ ਦੀ ਪਕੜ।
ਹੂੰ,
ਤੇ ਇਹਨਾਂ ਦਰਖਤਾਂ ਦੇ ਥੱਲੇ ਘੱਟ ਤੋਂ ਘੱਟ ਚਾਰ ਤੋਂ ਪੰਜ ਡਿਗਰੀ ਤਾਪਮਾਨ ਡਾਊਨ ਹੁੰਦਾ, ਜਦੋਂ ਮਰਜ਼ੀ ਪਾਰਾ ਚੈੱਕ ਕਰ ਲਿਓ ਤਾਪਮਾਨ ਜਾ ਕੇ।
ਐਵੇਂ ਹੀ ਹੈ, ਬਿਲਕੁਲ ਐਵੇਂ ਹੀ ਹੈ।
ਇੰਨਾ ਗਰਮੀ ਤੋਂ ਰਾਹਤ ਪਾਉਂਦੇ ਆ ਦਰਖਤ, ਤਾਂ ਜ਼ਰੂਰੀ ਹੈ।
ਬਿਲਕੁਲ।
ਠੀਕ ਹੈ ਜੀ, ਬਾਰਿਸ਼ਾਂ ਇਹਨਾਂ ਦੇ ਕਰਕੇ ਹੀ ਹੁੰਦੀਆਂ। ਤੇ ਹੁਣ ਸਾਡੇ ਬੱਚਿਆਂ ਨੂੰ ਪਤਾ ਨਹੀਂ, ਹਲੇ ਬੱਚੇ ਛੋਟੇ ਆ, ਉਹ ਕਰੀ ਜਾਂਦੇ ਮੀਂਹ ਬਹੁਤ ਆ ਕੇ ਪਾਣੀ ਆ ਗਿਆ ਅੰਕਲ, ਕਹਿੰਦੇ ਹੁਣ ਛੁੱਟੀਆਂ ਮਿਲ ਜਾਣੀਆਂ। ਤੇ ਮੈਂ ਕਿਹਾ ਪੁੱਤ ਇੱਥੇ ਕਿਹੜਾ ਰੌ ਆ ਗਿਆ, ਆਪਣੇ ਤਾਂ ਆਇਆ ਹੀ ਨਹੀਂ। ਕਹਿੰਦੇ ਕੋਈ ਨਹੀਂ, ਆਪਣੇ ਤਾਂ ਬੱਦਲ ਹੈਗੇ ਹੀ ਆ, ਛੁੱਟੀਆਂ ਇੱਧਰ ਵੀ ਹੋਣਗੀਆਂ। ਮੈਂ ਕਿਹਾ ਨਾ ਪੁੱਤ, ਆਪਾਂ ਉਹੀ ਛੁੱਟੀਆਂ ਕਰ ਲਓ, ਬੱਦਲ ਕਰਾ ਕੇ ਨਾ ਕਰਿਓ ਮੇਰੇ ਪੁੱਤ ਨਾ। ਉਧਰ ਛੁੱਟੀਆਂ ਹੋਈਆਂ ਜਿੱਥੇ ਹਾਲਾਤ ਵੇਖੋ, ਬੱਚੇ ਆ ਉਹਨਾਂ ਨੂੰ ਪਤਾ ਨਹੀਂ ਹੈ ਨਾ।
ਓਏ ਹੋਏ, ਹਾਂ ਬਿਲਕੁਲ
ਸੋ ਪ੍ਰਮਾਤਮਾ ਇਹੋ ਜਿਹੀ ਕਰੋਪੀ ਕਿਤੇ ਨਾ ਲਿਆਵੇ ਕਿ ਨੁਕਸਾਨ ਹੋਵੇ ਕਿਸੇ ਦਾ।
ਬਿਲਕੁਲ।
ਸਾਰੇ ਭਰਾ ਹੀ ਸੁਬਾਹ ਸ਼ਾਮ ਅਰਦਾਸ ਕਰਿਆ ਕਰੋ, Punjab ਚੜ੍ਹਦੀ ਕਲਾ 'ਚ ਰਹੇ।
ਬਿਲਕੁਲ।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ।
ਵਧੀਆ ਸੀ ਅੱਜ ਵਾਹਵਾ ਦਿਨਾਂ ਬਾਅਦ ਅਸੀਂ ਇੰਨੇ ਮੋਟਾ ਹੱਸੇ ਹਾਂ।
ਨਾ ਠੀਕ ਹੈ, ਉਹ ਦੇਖ ਲਓ ਫੇਰ ਦੁਬਾਰਾ ਵਿੱਚ ਮੈਸੇਜ ਵੀ ਹੈ।
ਹੈਂ? ਕੀ?
ਠੀਕ ਹੈ, ਵੀਡੀਓ 'ਚ ਫੇਰ ਦੁਬਾਰਾ ਮੈਂ ਕਿਹਾ ਮੈਸੇਜ ਫਿਰ ਵੀ ਦਿੱਤਾ ਹੈ।
ਹਾਂ, ਮੈਸੇਜ ਆ, ਦਰਖਤ ਲਗਾਓ।
ਠੀਕ ਹੈ, ਔਰ ਮੈਸੇਜ ਨਹੀਂ, ਇਸ ਤੋਂ ਪਹਿਲੇ ਇੱਕ ਇਹ ਸੀਗਾ ਕਿ ਯਾਰ ਅਹ, ਠੱਗੀ ਬਾਜ਼ੀ ਨਾ ਕਰੋ।
ਤੇ ਹਾਂ,
ਠੀਕ ਹੈ, ਕਿ ਆਪਣੇ ਅ- ਮਾੜਾ ਸੌਦਾ ਹੈ ਨਾ, ਠੀਕ ਹੈ, ਉਹਨੂੰ ਮਾੜਾ ਹੀ ਕਰਕੇ ਵੇਚੋ।
ਉਹਨੂੰ ਚੰਗਾ ਕਰ।
ਉਹਨੂੰ ਕਹੋ ਭਾਈ ਯਾਰ ਇਹ ਵੇ, ਇਹ ਇਹਦੀ ਆ ਆ ਖਾਮੀ ਹੈ, ਠੀਕ ਹੈ, ਉਹਨੂੰ ਦੱਸੋ। ਇਹ ਨਾ ਹੋਵੇ ਜਿਵੇਂ ਉਹ ਤਾਏ ਨੇ ਕਿਹਾ ਲੈ ਟਰੈਕਟਰ ਮੈਂ ਤਾਂ ਨਾ ਵੇਚੂੰ, ਕਹਿੰਦਾ ਢਾਈ ਤੋਂ ਕਹਿੰਦਾ ਤੀਹ ਏਕੜ ਕੀਤੇ ਨੇ, ਕਰਮਾਂ ਵਾਲਾ ਟਰੈਕਟਰ ਹੈ।
ਹਾਂ, ਉਹਨਾਂ ਵਿਚਾਰਿਆਂ ਨੇ ਚੈੱਕ ਵੀ ਨਾ ਕੀਤਾ ਤੇ ਉਹਨਾਂ ਨੇ ਫਟਾਫਟ ਪੈਸੇ ਦੇ ਲਏ, ਤੇ ਜਦੋਂ ਵਿਚਾਰੇ ਨੇ ਖਰੀਦ ਲਿਆ, ਜਦੋਂ ਕਹਿੰਦਾ ਲੈ ਜਾਓ ਕਬਾੜ ਨੂੰ, ਤੇ ਵਿਚਾਰੇ ਕੋਲ ਪਹਿਲੇ ਸਲਾਹ ਵੀ ਨਾ ਵਜੇ।
ਜਦੋਂ ਕਹਿੰਦਾ ਲੈ ਜਾਓ ਕਬਾੜ, ਤੀਹ ਏਕੜਾਂ ਤੋਂ ਢਾਈਆਂ ਏਕੜਾਂ ਤੇ ਲੈ।
ਠੀਕ ਹੈ, ਬਾਕੀ ਇਹ ਕਿ ਬਹੁਤ ਵਧੀਆ।
ਲੇਕਿਨ ਇਹ ਕਿ ਵਧੀਆ ਸੀ।
ਹੋਰ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਖਾਲਸਾ ਏਡ ਨੂੰ ਅਹ, ਕਿਹੜੇ ਲੋਕੀ ਨੇ ਕਿ ਜਿਹੜੇ ਖਾਲਸਾ ਏਡ ਨੂੰ ਆਪਣਾ ਮਤਲਬ ਗੱਲਾਂ ਕਰਦੇ ਆ, ਭੈੜਾ ਕਹਿੰਦੇ ਨੇ।
ਮਾੜਾ ਕਹਿੰਦੇ ਨੇ। ਸਾਡੇ ਇੱਥੇ ਬਹੁਤ ਕੰਮ ਕੀਤਾ ਉਹਨਾਂ ਨੇ।
ਖੁਦਾ ਦੀ ਕਸਮ ਹੈ, ਸਾਡੇ ਇੱਥੇ ਆਇਆ ਸੀ ਡੀਜੀ ਖਾਨ ਵਾਲੇ ਪਾਸੇ ਫਲੱਡ ਆਇਆ ਸੀਗਾ ਔਰ
ਘਰਾਂ ਦੇ ਘਰ ਉੱਜੜ ਗਏ ਸੀ।
ਕੱਚੇ ਘਰ ਸੀਗੇ ਜਿਹੜੇ ਅਹ, ਆਪਣਾ ਫਲੱਡ ਦੇ ਵਿੱਚ ਤਬਾਹ ਹੋ ਗਏ ਸੀਗੇ ਤੇ ਖਾਲਸਾ ਏਡ ਨੇ ਇੱਥੇ ਪੱਕੇ ਘਰ ਬਣਾ ਕੇ ਦਿੱਤੇ ਨੇ, ਠੀਕ ਹੈ।
ਹਾਂ, ਇੱਕ ਇੱਕ ਕਮਰਾ, ਇੱਕ ਇੱਕ ਕਿਚਨ, ਥੋੜਾ ਜਿਹਾ ਸਹਿਨ, ਨਾਲ ਉਹਨਾਂ ਨੂੰ ਸਾਰਿਆਂ ਨੂੰ ਨਲਕੇ ਲਵਾ ਕੇ ਦਿੱਤੇ ਪਾਣੀ,
ਜਾ ਕੇ ਬਿਲਕੁਲ ਕਦੀ ਉਧਰੋਂ ਸਾਡਾ ਹੁਣ ਜਾਣ ਨਹੀਂ ਹੋਇਆ ਕਿਉਂਕਿ ਥੋੜਾ ਜਿਹਾ ਨਾ ਥੋੜਾ ਜਿਹਾ ਅਹ, ਇਲਾਕਾ ਥੋੜਾ ਜਿਹਾ ਡੇਂਜਰਸ ਹੈ।
ਕਿਉਂਕਿ ਉਧਰ ਦੇ ਹਾਲਾਤ ਖਰਾਬ ਹੋਏ ਦੇ ਨੇ। ਸਾਡਾ ਮੂਡ ਉਹ ਹੈ ਸੀ ਪਹਿਲੇ ਜਦੋਂ ਨਾ।
ਹਾਂ, ਪਹਿਲੇ ਜਦੋਂ ਖਾਲਸਾ ਨੇ ਕੰਮ ਕੀਤਾ ਨਾ ਸਾਰਾ, ਉਦੋਂ ਬੜਾ, ਪਰ ਨਾ ਥੋੜੇ ਜਿਹੇ ਹਾਲਾਤ ਨੇ, ਉਧਰ ਨੂੰ ਇਜਾਜ਼ਤ ਨਹੀਂ ਦਿੰਦੇ ਜਾਣ ਦੇ, ਠੀਕ ਹੈ, ਤੇ ਉਹ ਤਾਂ ਕਰਕੇ ਨਾ ਅਸੀਂ ਉਧਰ ਨੂੰ ਜਾਂਦੇ ਨਹੀਂ ਆ ਫਿਰ, ਠੀਕ ਹੈ।
ਹਾਂ। ਹਮ ਨਹੀਂ ਤਾਂ ਉਧਰ ਬਹੁਤ ਕੰਮ ਕਰਾਇਆ ਵਾ।
ਬਾਕੀ ਇਹ ਵੇ ਕਿ ਵੀਡੀਓ ਰਾਹੀਂ ਤੁਹਾਨੂੰ ਖੁਦ ਨੂੰ ਵੀ ਪਤਾ ਚੱਲ ਜਾਏਗਾ। ਕਈ ਵੀਡੀਓ YouTube ਤੇ ਪਈਆਂ ਨੇ ਕਿ ਜਾ ਕੇ ਉੱਥੇ ਬੰਦਾ ਵੀਡੀਓ ਬਣਾ ਬਣਾ ਲੋਕਾਂ ਨੇ ਸੁੱਟੀਆਂ ਹੋਈਆਂ ਨੇ, ਠੀਕ ਹੈ, ਕਿਉਂਕਿ punjabi ਅਹ punjabi ਲਹਿਰ ਵਾਲੇ ਜਿਹੜੇ ਨੇ, ਠੀਕ ਹੈ, ਇਹਨਾਂ ਨੇ ਬਹੁਤ ਤਾਵਨ ਕੀਤਾ ਹੈ, ਠੀਕ ਹੈ।
ਬਕਾਇਦਾ ਉਹਨਾਂ ਦਾ ਉੱਤੇ ਲੋਗੋ ਜਿਹਾ ਬਣਿਆ ਹੁੰਦਾ ਖਾਲਸਾ ਏਡ। ਹਾਂ, ਉਹਨਾਂ ਨੇ ਨਾਲ ਮਿਲ ਕੇ ਕੰਮ ਕਰਾਇਆ।
ਇਹਨਾਂ ਨੇ ਸਮਝ ਲਓ ਕਿ ਯਾਰ ਮੈਂ ਕਹਿੰਦਾ ਅਖੀਰ ਹੋ ਗਈ, ਕੋਈ ਬੰਦੇ ਜਿਹੜੇ ਨੇ ਨਾ ਹੱਥ ਜੋੜ ਕੇ ਦੁਆਵਾਂ ਦਿੰਦੇ ਨੇ ਔਰ ਅਸੀਂ ਤੇ ਕਦੀ ਵੀ ਮਰਦੇ ਮਰਦੇ ਖਾਲਸਾ ਨੂੰ ਭੈੜਾ ਨਹੀਂ ਕਹਿ ਸਕਦੇ, ਠੀਕ ਹੈ, ਕਿਉਂ ਸਾਡੇ ਇੱਥੇ ਜਿਹੜੇ ਬੰਦੇ ਉੱਜੜ ਗਏ ਸੀ ਨਾ, ਠੀਕ ਹੈ, ਉਹਨਾਂ ਨੂੰ ਫਿਰ ਦੁਬਾਰਾ ਖਾਲਸਾ ਏਡ ਨੇ ਵਸਾਇਆ, ਠੀਕ ਹੈ।
ਬਿਲਕੁਲ। ਭੈੜਾ ਨਹੀਂ ਆਖਾ। ਨਿੱਕੇ ਨਿੱਕੇ ਤੁਸੀਂ ਵੇਖੋ, ਵੇਖਦੇ ਨਾ ਉਦੋਂ ਤੇ ਨਿੱਕੇ ਨਿੱਕੇ ਬੱਚੇ ਸੀ ਜਿਹੜੇ ਰੋਂਦੇ ਫਿਰਦੇ ਸਨ ਪਾਣੀਆਂ ਦੇ ਵਿੱਚ, ਇੰਝ ਡੁੱਲਦੇ ਫਿਰਦੇ ਸਨ।
ਹੈ ਹੈ ਪਾਣੀ ਪਾਣੀ ਸੀਗਾ, ਹੱਦੇ ਨਿਗਾਹ ਪਾਣੀ ਸੀ, ਜਿੱਥੇ ਤੱਕ ਨਜ਼ਰ ਜਾਂਦੀ ਸੀ ਉੱਥੇ ਤੱਕ ਪਾਣੀ ਸੀ।
ਹੱਦੇ ਨਿਗਾਹ ਪਾਣੀ ਸੀ।
ਹਾਂਜੀ, ਕੱਚੇ, ਕਿਉਂਕਿ ਮੋਸਟਲੀ ਉਧਰ ਨਾ ਹੈਗਾ ਗਰੀਬ ਗਰੀਬ ਗੁਰਬਾ ਜ਼ਿਆਦਾ ਹੈ, ਠੀਕ ਹੈ, ਕਿਉਂਕਿ ਉਧਰ ਗਰੀਬ ਲੋਕ ਜ਼ਿਆਦਾ ਰਹਿੰਦੇ ਨੇ, ਠੀਕ ਹੈ, ਦਿਹਾੜੀ ਦਿਹੂੜੀ ਵਾਲੇ, ਮਤਲਬ ਕਿ ਜਿਹੜੇ ਉਹ ਕਿਸੇ ਦੀ ਜ਼ਮੀਨਾਂ ਦੇ।
ਦਿਹਾੜੀ ਵੀ ਨਹੀਂ ਉਧਰ। ਸਿੰਧੀ ਹਕੂਮਤ ਹੈ ਉਧਰ ਸਾਰੇ, ਨਾ ਕਿਸੇ ਏਡੇ ਐਜੂਕੇਟਿਡ ਲੋਕ ਵੀ ਨਹੀਂ।
ਹਾਂ, ਨਹੀਂ ਨਹੀਂ, ਡੀਜੀ ਖਾਨ ਦੇ ਵਿੱਚ ਉਹ punjabi Punjab ਦੇ ਵਿੱਚ ਹੈ, ਮਤਲਬ ਕਿ ਉਹ ਇਲਾਕਾ ਜੇ ਲੱਗਦਾ ਸਿੰਧ ਦੇ ਕੋਲ ਹੈ, ਬਟ ਸਿੰਧੀ, ਸਰਾਕੀ, ਠੀਕ ਹੈ, ਬਲੋਚੀ, ਸਾਰੇ ਮਿਕਸ ਕੌਮਾਂ ਹੀ ਰਹਿੰਦੀਆਂ ਨੇ, ਠੀਕ ਹੈ।
ਹਾਂ। ਅੱਛਾ। ਪਰ ਰਹਿੰਦੇ ਤੇ ਉੱਥੇ ਬਹੁਤੇ ਵੇਖਿਆ ਨਹੀਂ, ਸਿੰਧੀ ਸਿੰਧੀ ਨੇ ਜ਼ਿਆਦਾ। ਉਧਰ ਜ਼ਿਆਦਾ punjabi ਬਹੁਤ ਘੱਟ ਨੇ ਉਧਰ।
ਸਰਾਕੀ ਤਬਕਾ ਜ਼ਿਆਦਾ ਉਧਰ, ਠੀਕ ਹੈ। ਬਟ ਇਹ ਵੇਖੇ ਫਿਰ ਹੁਣ ਜਾ ਕੇ ਦੇਖ ਲਓ, ਪੱਕੇ ਮਕਾਨ ਬਣਾ ਕੇ ਦਿੱਤੇ ਨੇ, ਠੀਕ ਹੈ, ਕਿਉਂਕਿ ਜ਼ਾਹਰੀ ਗੱਲ ਉਹ ਜਿਹੜਾ ਵੀ ਜੋ ਵੀ ਮਾਮਲਾ ਹੁੰਦਾ ਹੈ ਨਾ, ਉਹਦੇ 'ਚ ਸ਼ੁਕਰ ਅਦਾ ਕਰਿਆ ਕਰੋ। ਜੇ ਫਲੱਡ ਆਇਆ ਨਾ, ਠੀਕ ਹੈ, ਕੀ ਪਤਾ ਕਿ ਸਾਡੇ ਆਪਣੇ ਗੁਨਾਹਾਂ ਦੀ ਵਜ੍ਹਾ ਤੋਂ ਆਇਆ ਹੋਵੇ, ਠੀਕ ਹੈ।
ਅੱਛਾ, ਉਹਨਾਂ ਨੇ ਉਹ ਵੀ ਗੱਲ ਕੀਤੀ ਸੀ ਕਿ ਲੋਕੀ ਉੱਧਰ ਵੀ ਰੀਲਾਂ ਬਣਾਉਣਾ ਸ਼ੁਰੂ ਕਰ, ਇਹਨਾਂ ਦੀਆਂ ਚੀਜ਼ਾਂ ਤੇ ਰੀਲਾਂ ਨਹੀਂ ਬਣਦੀਆਂ, ਮਜ਼ਾਕ ਨਹੀਂ ਬਣਦਾ ਇਹਨਾਂ ਚੀਜ਼ਾਂ 'ਚ।
ਹਾਂ, ਰ- ਖੁਦਾ ਦੀ ਕਸਮ ਹੈ, ਚਾਹੇ ਚਾਹੇ ਉਹ ਮਸਜਿਦ ਹੈ, ਚਾਹੇ ਗੁਰਦੁਆਰਾ ਹੈ, ਚਾਹੇ ਮੰਦਰ ਹੈ, ਚਾਹੇ ਆਪਣਾ ਆਪਣਾ ਕਹੋ ਇਹ ਆਪਣਾ ਕ੍ਰਿਸ਼ਨਾ ਦਾ ਜਿਹੜਾ ਹੁੰਦਾ ਹੈ ਕਿ ਆਪਣਾ ਚਰਚ ਵਗੈਰਾ, ਠੀਕ ਹੈ।
ਤੇ ਉਹ ਚਰਚ।
ਗੱਲ ਕਰਨ ਦਾ ਮਕਸਦ ਇਹ ਹੈ ਕਿ ਯਾਰ ਸਭ ਦੀ ਰਿਲੀਜਨ ਦੀ, ਉਹਨਾਂ ਦੀ ਹੋਲੀ ਪਲੇਸਿਸ ਦੀ, ਇਹਨਾਂ ਦੀ ਇੱਜ਼ਤ ਕਰੋ, ਠੀਕ ਹੈ।
ਸਭ ਦੀ ਰਿਸਪੈਕਟ ਕਰੋ।
ਖੁਦਾ ਦੀ ਕਸਮ ਹੈ, ਤੁਸੀਂ ਅੱਜ ਇੱਜ਼ਤ ਕਰੋਗੇ ਨਾ, ਕੱਲ ਨੂੰ ਤੁਹਾਨੂੰ ਇੱਜ਼ਤ ਮਿਲੇਗੀ, ਠੀਕ ਹੈ। ਮੈਂ ਕੱਲ ਵੀ ਇੱਕ ਗੱਲ ਸੁਣਾਈ ਸੀਗੀ ਕਿ ਰੱਬ ਦੇ ਨਾਲ ਜਿਹੜੇ ਬੰਦੇ ਨਾ ਮਤਲਬ ਕਿ ਗੱਲਾਂ ਕਰਦੇ ਨੇ ਨਾ, ਠੀਕ ਹੈ, ਕਿ ਬੇਤੁਕੀਆਂ, ਮਤਲਬ ਕਿ ਬੈ ਰੱਬ ਨੇ ਜਿਹੜੇ ਹਾਲ 'ਚ ਵੀ ਰੱਖਿਆ ਨਾ, ਸ਼ੁਕਰ ਅਦਾ ਕਰੋ ਰੱਬ ਦਾ।
ਸ਼ੁਕਰ ਅਦਾ।
ਮੈਂ ਕੱਲ ਵੀ ਉੱਥੇ ਬੈਠਾ ਸੀਗਾ ਸਜਾਦ ਵੀਰੇ ਘਰ ਤੇ ਮੈਂ ਗੱਲ ਸੁਣਾਈ ਸੀਗੀ, ਠੀਕ ਹੈ। ਮੈਂ ਕਿਹਾ ਇੱਕ ਬੰਦਾ ਸੀਗਾ, ਉਹਨੂੰ ਰੱਬ ਨੇ ਇੰਨਾ ਜ਼ਿਆਦਾ ਦਿੱਤਾ ਸੀ ਤੇ ਇੱਕ ਬੰਦਾ ਸੀ, ਉਹਦੇ ਕੋਲ ਕੁਝ ਵੀ ਨਹੀਂ ਸੀਗਾ, ਤਨ ਤੇ ਸਿਰਫ ਇੱਕ ਚਾਦਰ ਸੀ।
ਤੇ ਹਜ਼ਰਤ ਮੂਸਾ ਕੋਲੋਂ ਲੰਘਦੇ ਪਏ ਸੀਗੇ, ਤੇ ਕਿਉਂਕਿ ਹਜ਼ਰਤ ਮੂਸਾ ਨੂੰ ਕਲੀਮੁੱਲਾ ਕਿਹਾ ਗਿਆ ਕਿਉਂਕਿ ਅੱਲਾਹ ਪਾਕ ਨਾਲ ਕਲਾਮ ਕਰਦੇ ਸੀ, ਕਿ ਅੱਲਾਹ ਪਾਕ ਨਾਲ ਡਾਇਰੈਕਟ ਗੱਲਾਂ ਕਰਦੇ ਸੀਗੇ।
ਹਮ ਕਲਾਮ ਹੁੰਦੇ ਹੁੰਦੇ ਸਨ। ਵਾਹਿਦ ਉਹ ਨਬੀ ਸਨ ਜਿਹੜੇ ਅੱਲਾ ਨਾਲ ਹਮ ਕਲਾਮ ਹੁੰਦੇ ਸਨ।
ਬਿਲਕੁਲ। ਤੇ ਉਹ ਜਿਹੜਾ ਰੱਜਦਾ ਪੁੱਜਦਾ ਬੰਦਾ ਸੀ ਨਾ, ਉਹਨੇ ਉਹਨੇ ਕਿਹਾ ਕਿ ਐ ਮੂਸਾ, ਤੁਸੀਂ ਰੱਬ ਨਾਲ ਗੱਲਾਂ ਕਰਦੇ ਹੋ ਨਾ, ਤੇ ਰੱਬ ਨੂੰ ਕਹੋ ਕਿ ਮੈਨੂੰ ਬਹੁਤ ਰੱਬ ਨੇ ਦੇ ਦਿੱਤਾ, ਹੁਣ ਬਸ ਕਰ ਦੇ, ਰੱਬ ਮੈਨੂੰ ਹੋਰ ਨਾ ਦੇਵੇ। ਉਹਨੇ ਕਿਹਾ ਚਲੋ ਠੀਕ ਹੈ, ਮੈਂ ਰੱਬ ਨੂੰ ਕਹਿ ਦਾਂਗਾ। ਅੱਗੇ ਗਏ ਤੇ ਅੱਗੇ ਉਹ ਭੁੱਖਾ ਬੰਦਾ ਸੀਗਾ ਜਿਹਨੇ ਇੱਕ ਤਰ੍ਹਾਂ ਚਾਦਰ ਲਈ ਹੋਈ ਸੀ, ਫਕੀਰ ਫਕੀਰ ਟਾਈਪ ਸੀਗਾ।
ਫਕੀਰ ਸੀ ਬੈਠਾ।
ਨਹੀਂ, ਫਕੀਰ ਉਸ ਕੈਟਾਗਰੀ ਦੇ ਨਹੀਂ ਹੁੰਦੇ ਨੇ, ਇੱਕ ਹੁੰਦਾ ਭੁੱਖਾ ਨੰਗਾ ਬੰਦਾ।
ਹੂੰ
ਫਕੀਰ ਆਪਣੀ ਫਕੀਰੀ ਦੇ ਵਿੱਚ ਵੀ ਰੱਬ ਦਾ ਸ਼ੁਕਰ ਅਦਾ ਕਰਦਾ, ਉਹ ਹੁੰਦਾ ਫਕੀਰ, ਠੀਕ ਹੈ। ਉਹ ਭੁੱਖਾ ਨੰਗਾ ਨੂੰ ਤੁਸੀਂ ਕਹਿ ਸਕਦੇ ਹੋ, ਠੀਕ ਹੈ। ਉਹ ਜਦੋਂ ਉਹ ਕੋਲੋਂ ਲੰਘਿਆ ਤੇ ਉਹਨੇ ਕਿਹਾ ਮੂਸਾ ਕਿੱਥੇ ਚੱਲਾਂ? ਉਹਨੇ ਕਿਹਾ ਰੱਬ ਨਾਲ ਗੱਲਾਂ ਕਰਨ ਚੱਲਾਂ ਵਾਂ। ਉਹਨੇ ਕਿਹਾ ਜਦੋਂ ਰੱਬ ਨਾਲ ਗੱਲਾਂ ਕਰੋ ਨਾ ਤੇ ਰੱਬ ਨੂੰ ਕਹੋ ਕਿ ਮੈਨੂੰ ਵੀ ਕੁਝ ਦੇ ਦੇਵੇ।
ਹੂੰ
ਮੈਂ ਕਿਹਾ ਚਲੋ ਠੀਕ ਹੈ। ਹਜ਼ਰਤ ਮੂਸਾ ਜਾਂਦੇ ਨੇ, ਜਾ ਕੇ ਕੋਹੇ ਤੂਰ ਦੇ ਪਹਾੜ ਤੇ ਜਾਂਦੇ ਨੇ, ਰੱਬ ਸੋਹਣੇ ਨਾਲ ਗੱਲਾਂ ਕਰਦੇ ਨੇ। ਰੱਬ ਸੋਹਣਾ ਕਹਿੰਦਾ ਇਹ ਕਿ ਉਹ ਜਿਹੜਾ ਰੱਜਿਆ ਬੰਦਾ ਹੈ ਨਾ, ਉਹਨੂੰ ਕਹਿ ਮੇਰਾ ਸ਼ੁਕਰ ਅਦਾ ਕਰਨਾ ਬੰਦ ਕਰ ਦੇਵੇ, ਮੈਂ ਮੈਂ ਤੈਨੂੰ ਦੇਣਾ ਬੰਦ ਕਰ ਦਾਂਗਾ।
ਮੈਂ
ਹੁਣ ਜਿਹੜਾ ਭੁੱਖਾ ਬੰਦਾ ਹੈ ਨਾ, ਉਹਨੂੰ ਕਹੋ ਮੇਰਾ ਸ਼ੁਕਰ ਅਦਾ ਕਰਨਾ ਸ਼ੁਰੂ ਕਰ ਦੇਵੇ, ਠੀਕ ਹੈ। ਹਜ਼ਰਤ ਮੂਸਾ ਵਾਪਸ ਆਏ ਨੇ, ਵਾਪਸ ਆ ਕੇ ਤੇ ਉਹ ਰੱਜੇ ਬੰਦੇ ਦੇ ਕੋਲ ਗਏ ਨੇ। ਉਹ ਜਾ ਕੇ ਕਹਿੰਦੇ ਨੇ ਕਿ ਰੱਬ ਸੋਹਣਾ ਕਹਿੰਦਾ ਮੇਰਾ ਸ਼ੁਕਰ ਅਦਾ ਕਰਨਾ ਬੰਦ ਕਰ ਦੇ। ਉਹ ਰੱਜਿਆ ਬੰਦਾ ਕਹਿੰਦਾ ਮੈਂ ਕਿਵੇਂ ਰੱਬ ਦਾ ਸ਼ੁਕਰ ਅਦਾ ਕਰਨਾ ਬੰਦ ਕਰ ਦੇਵਾਂ, ਰੱਬ ਨੇ ਮੈਨੂੰ ਇੰਨਾ ਕੁਛ ਦਿੱਤਾ ਹੈ ਕਿ ਮੈਂ ਰੱਬ ਦਾ ਤਾਂ ਸਾਰੀ ਜ਼ਿੰਦਗੀ ਸ਼ੁਕਰ ਅਦਾ ਹੀ ਕਰਦਾ ਰਹਾਂਗਾ। ਤੇ ਫਿਰ ਹਜ਼ਰਤ ਮੂਸਾ ਨੇ ਕਿਹਾ ਕਿ ਜੇ ਤੂੰ ਰੱਬ ਦਾ ਸ਼ੁਕਰ ਅਦਾ ਕਰਨਾ ਬੰਦ ਨਹੀਂ ਨਾ ਕਰੇਗਾ, ਰੱਬ ਤੈਨੂੰ ਦਿੰਦਾ ਰਹੇਗਾ ਐਵੇਂ, ਠੀਕ ਹੈ।
ਹੂੰ
ਫਿਰ ਹਜ਼ਰਤ ਮੂਸਾ ਗਏ ਉਹ ਮਾੜੇ ਬੰਦੇ ਕੋਲ, ਉਹਦੇ ਹੋ ਗਏ, ਉਹਨੇ ਕਿਹਾ ਕਿ ਰੱਬ ਦਾ ਸ਼ੁਕਰ ਅਦਾ ਕਰਨਾ ਸ਼ੁਰੂ ਕਰ ਦੇ, ਤੈਨੂੰ ਸਾਰਾ ਕੁਝ ਮਿਲ ਜਾਏਗਾ। ਉਹਨੇ ਕਿਹਾ ਕਾਹਦਾ ਸ਼ੁਕਰ ਅਦਾ ਕਰਾਂ, ਠੀਕ ਹੈ, ਕਿ ਰੱਬ ਨਾਲ ਵੀ ਗਿਲੇ ਕਰਨ ਲੱਗ ਗਿਆ, ਕਹਿੰਦਾ ਕਾਹਦਾ ਸ਼ੁਕਰ ਅਦਾ ਕਰਾਂ, ਇੱਕ ਆ ਤਨ ਤੇ ਚਾਦਰ ਹੈ, ਹਵਾ ਆਉਂਦੀ ਹੈ ਤੇ ਇਹ ਵੀ ਉੱਡ ਜਾਂਦੀ ਹੈ, ਸ਼ੁਕਰ ਅਦਾ ਕਾਹਦਾ ਕਰਾਂ, ਠੀਕ ਹੈ।
ਰੱਬ ਨੇ ਮੈਨੂੰ ਦਿੱਤਾ ਹੈ।
ਕਿ ਦੇਖੋ ਜੀ, ਜਿਹੜਾ ਬੰਦਾ ਸ਼ੁਕਰ ਅਦਾ ਕਰਦਾ ਰੱਬ ਉਹਨੂੰ ਹੋਰ ਦਿੰਦਾ, ਜਿਹੜਾ ਬੰਦਾ ਸ਼ੁਕਰ ਅਦਾ ਨਹੀਂ ਕਰਦਾ ਰੱਬ ਉਹਨੂੰ ਕੁਛ ਵੀ ਨਹੀਂ ਦਿੰਦਾ, ਠੀਕ ਹੈ। ਇਸ ਗੱਲੋਂ ਕਰਕੇ ਨਾ ਜਿਹੜੇ ਵੀ ਹਾਲ 'ਚ ਰੱਬ ਤੁਹਾਨੂੰ ਰੱਖੇ ਨਾ, ਠੀਕ ਹੈ, ਰੱਬ ਦਾ ਸ਼ੁਕਰ ਅਦਾ ਕਰੋ, ਠੀਕ ਹੈ।
ਬਿਲਕੁਲ।
ਰੱਬ ਮਾੜੇ ਹਾਲ 'ਚ ਰੱਖੋ, ਉਹਨੂੰ ਕਿ ਰੱਬਾ ਤੇਰੀ ਰਜ਼ਾ ਹੈ, ਇਹਦੇ ਵਿੱਚ ਵੀ ਤੇਰੀ ਰਜ਼ਾ ਹੋਏਗੀ ਜਿਹੜਾ ਇਸ ਹਾਲ 'ਚ ਸਾਨੂੰ ਰੱਖਿਆ। ਕਿਉਂ? ਰੱਬ ਕੱਖਾਂ ਤੋਂ ਲੱਖਾਂ ਤੇ ਲੈ ਆਉਂਦਾ ਤੇ ਲੱਖਾਂ ਤੋਂ ਕੱਖਾਂ ਦੇ ਉੱਤੇ ਲੈ ਆਉਂਦਾ, ਠੀਕ ਹੈ।
ਖਾਤੇ ਨਾਲ।
ਬਾਕੀ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਗਈ ਹੈ, ਤੇ ਚਲੋ ਕਿੱਦਾਂ ਦੀ ਲੱਗੀ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।